ਵੀਰ ਜਾਵੇ ਧਰਮਾ ਕੁੜੀਓ ਗੱਡੀ ਜਾਏ ਨਜ਼ਰ ਨਾ ਆਵੇ ਨੀ ਆਪਦੇ ਵੀਰ ਬਿਨਾ, ਕੌਣ ਸੰਧਾਰਾ ਲਿਆਵੇ ਨੀ ਆਪਦੇ ਵੀਰ, ਹਾਂ ਕੌਣ ਸੰਧਾਰਾ ਲਿਆਵੇ।
ਰੌਣਕਾਂ ਲੱਗੀਆਂ ਹੋਈਆਂ ਨੇ ਤੀਆਂ ਦੀਆਂ ਪੂਰੀਆਂ, ਬਹੁਤ ਵੱਡੀ ਗਿਣਤੀ ਦੇ ਵਿੱਚ ਮੇਰੀਆਂ ਭੈਣਾਂ ਮਾਵਾਂ ਇੱਥੇ ਪਹੁੰਚੀਆਂ ਨੇਗੀਆਂ ਤੀਆਂ ਦੇ ਤਿਉਹਾਰ ਦਾ ਆਨੰਦ ਲੈਣ ਦੇ ਲਈ। ਤੇ ਇੱਥੋਂ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਹਾਂ ਜੀ, ਪੂਰੇ ਵਧੀਆ।
ਇਹ ਕੀ ਸੋਚ ਕੇ ਰੱਖੇ ਸਰਪੰਚ ਸਾਹਿਬ ਜੀ ਤੀਆਂ ਦੇ ਪ੍ਰੋਗਰਾਮ ਦੀ ਗੱਲ ਕਰੀਏ, ਅੱਜ ਕੱਲ੍ਹ ਤਾਂ ਬਹੁਤ ਲੋਕ ਵਿਰੋਧ ਚ ਹੋਏ ਪਏ ਨੇ, ਇਹਦੇ ਪੁਰਾਣਾ ਇਤਿਹਾਸ ਚੱਕ ਕੇ ਬਹਿ ਜਾਂਦੇ ਨੇ, ਪਰ ਤੁਸੀਂ ਕੀ ਸੋਚ ਵਿਚਾਰ ਕੇ ਤੀਆਂ ਦਾ ਤਿਉਹਾਰ ਰੱਖਿਆ?
ਅਸੀਂ ਇਹ ਸੋਚ ਕੇ ਵਿਚਾਰ ਕੇ ਰੱਖਿਆ ਗਾ ਵੀ ਕੁੜੀਆਂ ਦੇਖ ਊਂ ਤਾਂ ਆਉਂਦੀਆਂ ਨਹੀਂ, ਬਹਾਨੇ ਨਾਲ ਕੁੜੀਆਂ ਆ ਜਾਂਦੀਆਂ ਨੇ, ਆਪਦਾ ਮਿਲ ਵਰਤਨ ਕਰਦੀਆਂ ਨੇ, ਇੱਕ ਦੂਜੀ ਨੂੰ ਮਿਲ ਲੈਂਦੀਆਂ ਨੇ।
ਜੀ ਜੀ
ਸਮਾਂ ਹੁਣ ਕਿਹਦੇ ਕੋਲ ਆ, ਇਹੀ ਤਿਉਹਾਰ ਨੇ ਕਿ ਜਿਹੜੇ ਇਕੱਠੇ ਕਰਦੇ ਨੇ ਕੁੜੀਆਂ ਨੂੰ।
ਜੀ। ਤੇ ਬਾਕੀ ਕਿਤੇ ਨਾ ਕਿਤੇ ਮੈਂ ਇਹ ਵੀ ਸਮਝਦਾ ਵੀ ਅੱਜ ਕੱਲ੍ਹ ਦੀ ਜਿਹੜੇ ਜਨਰੇਸ਼ਨ ਆ ਗਈ ਸਾਡੇ ਵਰਗੀ, ਸਾਡੀ ਉਮਰ ਦੇ ਜਿਹੜੇ ਕੁੜੀਆਂ ਮੁੰਡੇ ਨੇ, ਇਹ ਤਾਂ ਫਿਰ ਵੀ ਟੱਚ ਦੇ ਵਿੱਚ ਰਹਿੰਦੇ ਨੇ, ਪਰ ਜੋ ਪਹਿਲਾਂ ਦਾ ਤੁਹਾਡੇ ਵਾਲਾ ਦੌਰ ਆ, ਤੁਹਾਡੇ ਨਾਲ ਨੂੰ ਜਿਹੜੀਆਂ ਕੁੜੀਆਂ ਪੜ੍ਹੀਆਂ ਹੋਈਆਂ ਨੇ, ਉਹ ਕਿਤੇ ਨਾ ਕਿਤੇ ਵਿਆਹ ਤੋਂ ਬਾਅਦ ਵਿਛੜ ਜਾਂਦੀਆਂ ਸੀ ਬਾਅਦ ਦੇ ਵਿੱਚ।
ਹਾਂ, ਪਹਿਲਾਂ ਪਹਿਲਾਂ ਮੋਬਾਈਲ ਦਾ ਦੌਰ ਸੀ ਆ, ਹੁਣ ਮੋਬਾਈਲ ਦਾ ਦੌਰ ਆ।
ਜੀ ਜੀ
ਪਹਿਲਾਂ ਭੈਣ ਭਾਈ ਇਕੱਠੇ ਹੁੰਦੇ ਸੀ, ਇਹ ਤਿੱਥ ਤਿਉਹਾਰ ਦੀ ਇਕੱਠੇ ਹੁੰਦੇ ਸੀਗੇ।
ਜੀ ਜੀ
ਉਹਦੇ ਕਰਕੇ ਹੁਣ ਮੇਰੀ ਭੈਣ ਵਰਗੀਆਂ ਨੇ ਵੀ ਸਾਨੂੰ ਕਿਹਾ ਵੀ ਉਹਨਾਂ ਨੂੰ ਉਹਨਾਂ ਦੀਆਂ ਸਹੇਲੀਆਂ ਨੇ ਕਿਹਾ ਕਿ ਉਹ ਸਾਥੋਂ ਵੱਡੀਆਂ ਨੇਗੀਆਂ, ਵੀ ਅਸੀਂ ਵੀ ਸਾਨੂੰ ਕਿਤੇ ਨਾ ਕਿਤੇ ਵੀ ਐਂ ਇਕੱਠਾ ਕਰਦੇ ਹੋ ਜੇ ਤੀਆਂ ਦਾ ਪ੍ਰੋਗਰਾਮ ਕਰਾ ਲਿਓ।
ਹੂੰ ਜੀ ਪ੍ਰੋਗਰਾਮ ਦੇ ਵਿੱਚ ਹੂੰ
ਅਸੀਂ ਕਹਿੰਦਾ ਵੀ ਕੋਈ ਗੱਲ ਨਹੀਂ ਭੈਣੇ, ਵੀ ਸਾਰੀਆਂ ਭੈਣਾਂ ਨੇ ਪਿੰਡ ਦੀਆਂ, ਵੀ ਮਾਮਾ ਵੀ ਕਹੇ ਮੈਨੂੰ, ਮਾਤਾ ਨੇ ਵੀ ਬਹੁਤ ਨੇ ਕਿਹਾ ਸੀਗਾ, ਭੈਣਾਂ ਨੇ ਵੀ ਬਹੁਤ ਨੇ ਕਿਹਾ ਸੀਗਾ ਵੀ ਤੀਆਂ ਦਾ ਤਿਉਹਾਰ ਕਰਾਓ।
ਜੀ
ਅਸੀਂ ਆਖਿਆ ਵੀ ਕੋਈ ਗੱਲ ਨਹੀਂ।
ਜੀ
ਇੱਕ ਸਾਡੇ ਬਾਬਾ ਜੀ ਨੂੰ ਮੈਂ ਪੁੱਛਿਆ, ਚਲੋ ਉਹਨਾਂ ਦਾ ਵੀ ਬਹੁਤ ਸਹਿਯੋਗ ਆ ਸਾਡੇ ਨਾਲ।
ਹੂੰ ਜੀ
ਤੇ ਇੱਕ ਕੁੜੀ ਆ ਮੰਨੋ ਵੀ ਇਹ ਪ੍ਰੋਗਰਾਮ ਕਰਦੀ ਹੈਗੀ, ਜਿਵੇਂ ਸੁਖਜੀਤ ਕੌਰ
ਸਾਰੀ ਪੰਚਾਇਤ ਵੱਲੋਂ,
ਜੀ ਸੁਖਦੀਪ ਕੌਰ ਜੀ।
ਹੈ ਉਹਦਾ ਨਾਮ, ਬਿੰਦਰ ਦੇ ਘਰ ਵਾਲੀ ਸੁਖਦੀਪ ਕੌਰ, ਉਹ ਕੁੜੀ ਨਾਲ ਅਸੀਂ ਫਿਰ ਰਾਏ ਕਰੀ। ਇਹਨਾਂ ਨੇ ਤੀਆਂ ਕਰਾਈਆਂ ਸੀ ਥੋੜੇ ਜਿਹੀਆਂ ਜਿਹੀਆਂ ਉੱਥੇ।
ਅੱਛਾ ਜੀ।
ਚੱਲ ਵੀਰੇ ਕਹਿੰਦੇ ਵੀ ਆਪਾਂ ਵੀ ਐ ਕਰਾ ਦਈਏ। ਮੈਂ ਕਿਹਾ ਭੈਣੇ ਕੋਈ ਗੱਲ ਨਹੀਂ, ਆਪਾਂ ਸਕੂਲ 'ਚ ਕਰਾ ਦਿਆਂਗੇ।
ਹੂੰ ਜੀ।
ਫਿਰ ਉਹਦੇ ਕਰਕੇ ਚਲੋ ਆਪਾਂ ਇਹ ਪ੍ਰੋਗਰਾਮ ਰੱਖਦੇ ਠੀਕ ਆ।
ਤੇ ਬਹੁਤ ਵਧੀਆ ਤੁਹਾਡਾ ਕਦਮ ਆ। ਤੇ ਬਾਕੀ ਸਰਪੰਚ ਸਾਹਿਬ, ਸਰਪੰਚ ਸਾਹਿਬ ਦੇ ਭਰਾ ਨੇ ਇਹ, ਬਹੁਤ ਵਧੀਆ ਸੋਚ ਲੱਗੀ ਤੁਹਾਡੀ ਹਨਾ, ਕਿਉਂਕਿ ਕੋਈ ਸਮਾਂ ਸੀਗਾ ਜਦੋਂ ਕਹਿੰਦੇ ਵੀ ਮੁਗਲ ਆ ਕੇ ਕਹਿੰਦੇ ਕੁੜੀਆਂ ਨੂੰ ਨਚਾਉਂਦੇ ਹੁੰਦੇ ਸੀ, ਉਹ ਇਤਿਹਾਸ ਸੀ, ਪਰ ਇਹ ਤਰੀਕੇ ਬਦਲ ਗਏ।
ਸਾਰੀ ਪੰਚਾਇਤ।
ਉਦੋਂ ਸਮਾਂ ਇਹੋ ਜਿਹਾ
ਹੂੰ
ਟਾਈਮ ਟਾਈਮ ਦੀਆਂ ਗੱਲਾਂ ਦੀਆਂ ਜੀ, ਉਹ
ਸੀਗਾ, ਉਦੋਂ ਸਮਾਂ ਇਹੋ ਜਿਹਾ ਸੀਗਾ, ਪਰ ਇਹਨਾਂ ਲੋਕ ਵੀ
ਜੀ
ਲੋਕਾਂ ਦੇ ਬਣਾਏ ਵੇ ਨਹੀਂ, ਇਹ ਜਿਹੀਆਂ ਗੱਲਾਂ
ਨਿਕਲਿਆ
ਜੀ।
ਨਹੀਂ ਸਹੀ।
ਪਰ ਮੈਂ ਇਹ ਗੱਲ ਪੁੱਛਦਾ ਵੀ ਇਹ ਤਾਂ ਭੈਣ ਭਾਈਆਂ ਦੇ ਆਪਣੇ ਜਿਹੜੇ ਭੈਣਾਂ ਨੇ, ਆਪਣੀਆਂ ਮਾਵਾਂ ਨੇ, ਆਪਣੇ ਭੂਆ ਲਾ ਲਓ ਪਿੰਡ ਦੀਆਂ, ਉਹ ਸਾਰੀਆਂ ਇਕੱਠੀਆਂ ਹੋਈਆਂ ਦੇ ਸਹੇਲੀਆਂ ਦਾ ਇੱਕ ਤਰ੍ਹਾਂ ਦਾ ਪ੍ਰੋਗਰਾਮ ਹੀ ਅਲੱਗ ਬਣ ਗਿਆ।
ਭੈਣ ਭਾਈ ਇਕੱਠੇ ਹੋ ਜਾਂਦੇ ਆ।
ਤੀਆਂ ਤੁਸੀਂ ਐ ਨਾ ਸਮਝੋ ਵੀ ਪੁਰਾਣਾ ਕੋਈ ਇਤਿਹਾਸ ਨਾ ਚੱਕਿਆ ਕਰੋ, ਪੋਜ਼ਿਟਿਵ ਰਿਹਾ ਕਰੋ ਚੌਵੀ ਘੰਟੇ। ਯਾਰ ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹਨਾ, ਆਪਣੇ ਪਿੰਡ ਦੀਆਂ ਧੀਆਂ ਭੈਣਾਂ ਇਕੱਠੀਆਂ ਹੋਈਆਂ ਨੇ, ਕਿੰਨੀ ਖੁਸ਼ੀ ਹੈਗੀ ਉਹਨਾਂ ਨੂੰ। ਤੇ ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਬਾਬਾ ਜੀ, ਕਿਵੇਂ ਲੱਗਿਆ ਪ੍ਰੋਗਰਾਮ?
ਬਹੁਤ ਵਧੀਆ ਪ੍ਰੋਗਰਾਮ ਲੱਗਿਆ ਭਾਈ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸਭ ਇਕੱਠੀਆਂ ਹੋ ਜਾਂਦੀਆਂ ਨੇ।
ਜੀ
ਤੀਆਂ ਦਾ ਤਿਉਹਾਰ ਪੁਰਾਣਾ ਸੱਭਿਆਚਾਰ ਆ, ਬਹੁਤ ਵਧੀਆ ਆਨੰਦ ਹੈਗਾ।
ਜੀ।
ਬਹੁਤ ਸਾਡੇ ਪਿੰਡ 'ਚ ਸ਼ਾਂਤੀ ਨਾਲ ਵਧੀਆ ਕੁੜੀਆਂ ਆਪਦਾ ਤੀਆਂ ਮਨਾ ਰਹੀਆਂ।
ਜੀ। ਤੇ ਬਾਕੀ ਜੇ ਗੱਲ ਕਰੀਏ, ਆਪਾਂ ਹੋਰ ਵੀ ਪੁੱਛਦੇ ਹਾਂ, ਇੱਥੇ ਜਿਹੜਾ ਸਾਰਾ ਪ੍ਰਬੰਧ ਕੀਤਾ ਜੀ, ਇਹ ਖਾਣ ਪੀਣ ਵਗੈਰਾ ਦੇ ਕਿਹਨੇ ਕੀਤਾ, ਦੱਸੋ ਜ਼ਰੂਰ।
ਸਾਰੀ ਪੰਚਾਇਤ ਨੇ ਕਰਿਆ।
ਸਾਰੀ ਪੰਚਾਇਤ ਨੇ, ਠੀਕ ਹੈ ਜੀ।
ਹਾਂ, ਬਾਬੇ ਡੇਰੇ ਦਾ, ਬਾਬਿਆਂ ਦਾ।
ਬਾਬਿਆਂ ਦੇ ਸਹਿਯੋਗ ਨਾਲ, ਬਾਬਿਆਂ ਦੇ ਸਹਿਯੋਗ ਨਾਲ, ਬਾਕੀ ਸਾਰੀ ਪੰਚਾਇਤ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਹੀ ਆ ਬਾਈ, ਹਨਾ ਸਾਰਾ ਕੁਝ।
ਜੀ ਜੀ, ਇਹ ਤਾਂ ਗੱਲ ਹੈ ਜੀ।
ਹਾਂ,
ਚਲੋ ਬਹੁਤ ਵਧੀਆ ਲੱਗਿਆ, ਤੇ ਹੋਰ ਵੀ ਆਪਾਂ ਆਪਣੇ ਭੈਣਾਂ ਕੋਲ ਵੀ ਚੱਲਦੇ ਹਾਂ।
ਹੁਣ ਅੱਜ ਮੈਨੂੰ ਵੀ ਮੈਨੂੰ ਮੇਰੀ ਵੱਡੀ ਭੈਣ ਸਾਥੋਂ ਮੈਨੂੰ ਲੱਗਦਾ ਵੀ ਅੱਠ ਦਸ ਸਾਲ ਵੱਡੀ ਆ, ਉਹਦੀਆਂ ਵੀ ਸਹੇਲੀਆਂ ਆਈਆਂ, ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਵੀਰੇ ਬਹੁਤ ਵਧੀਆ, ਅੱਜ ਸਾਨੂੰ ਤੁਸੀਂ ਇਕੱਠਾ ਕਰਤਾ, ਵੀ ਅੱਜ ਅਸੀਂ ਦਸ ਮਿੰਟ ਨੱਚਾਂਗੀਆਂ, ਗੱਲਾਂ ਬਾਤਾਂ ਕਰਾਂਗੀਆਂ, ਨਹੀਂ ਕਦੇ ਇਕੱਠੇ ਸਬੱਬੀ ਹੋਈਆਂ ਹੀ ਨਹੀਂ ਸੀਗੀਆਂ।
ਉਹ ਜੀ। ਅੱਛਾ ਜੀ। ਜੀ ਜੀ ਜੀ। ਹੂੰ ਇਹ ਗੱਲ ਬਹੁਤ ਵਧੀਆ। ਤੇ ਬਾਕੀ ਮੇਰੇ ਭੈਣਾਂ ਦੀ ਵੀ ਰਿਵਿਊ ਲੈਣੇ ਆ ਵੀ ਤੁਹਾਨੂੰ ਪ੍ਰੋਗਰਾਮ ਕਿਵੇਂ ਲੱਗਿਆ, ਤੇ ਲਾਸਟ ਤੱਕ ਵੀਡੀਓ ਜ਼ਰੂਰ ਦੇਖ। ਦੋਸਤੋ, ਪਿੰਡ ਸੇਖੇ ਦੇ ਵਿੱਚ ਪਹੁੰਚੇ ਆ ਤੇ ਤੀਆਂ ਦਾ ਤਿਉਹਾਰ ਇੱਥੇ ਮਨਾਇਆ ਜਾ ਰਿਹਾ। ਬਹੁਤ ਵੱਡੀ ਗਿਣਤੀ ਦੇ ਵਿੱਚ ਮੇਰੇ ਭੈਣਾਂ ਪਹੁੰਚੀਆਂ ਨੇ ਸਾਰੀਆਂ। ਪਹਿਲਾਂ ਤਾਂ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਤੁਹਾਡੇ ਪਿੰਡ ਦੇ ਵਿੱਚ ਹਨਾ, ਜਿਨ੍ਹਾਂ ਦਾ ਪੇਕਾ ਪਿੰਡ ਆ, ਸਹੁਰਾ ਪਿੰਡ ਆ, ਸਾਰੀਆਂ ਭੈਣਾਂ ਨੂੰ ਬਹੁਤ ਵਧਾਈਆਂ।
ਧੰਨਵਾਦ ਵੀਰੇ, ਧੰਨਵਾਦ। ਸਾਰੇ ਪਹੁੰਚੇ ਨੇ, ਸਾਰੇ ਪਹੁੰਚੇ ਨੇ।
ਤੇ ਭੈਣੇ, ਕਿਵੇਂ ਇਹ ਮਤਲਬ ਤੁਸੀਂ ਸੋਚਿਆ ਸੀਗਾ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਹਨਾ ਵੀ ਚਾਰ ਪੰਜ ਜਣਿਆਂ ਨੇ ਮਿਲ ਕੇ ਇਹ ਪ੍ਰੋਗਰਾਮ ਕਰਵਾਇਆ, ਕਿਵੇਂ ਆਈਡੀਆ ਆਇਆ ਸੀਗਾ ਵੀ ਆਪਾਂ ਤੀਆਂ ਦਾ ਤਿਉਹਾਰ ਏਡੇ ਵੱਡੇ ਲੈਵਲ ਤੇ ਆਪਾਂ ਮਨਾਉਣਾ ਪਿੰਡ ਦੇ ਵਿੱਚ?
ਇੱਕ ਤਾਂ ਇਹ ਚੀਜ਼ ਹੁੰਦੀ ਹੈ ਵੀਰੇ, ਸਰਪੰਚ ਸਾਹਿਬ ਨਾਲ ਰਲ ਕੇ ਸਹਿਯੋਗ ਉਹਨਾਂ ਦਾ ਵੱਡਾ ਹੈਗਾ ਸਰਪੰਚ ਸਾਹਿਬ ਦਾ।
ਜੀ।
ਉਹਨਾਂ ਨੇ ਕਿਹਾ ਕਿ ਹੁਣ ਜਿਵੇਂ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸਾਰੀਆਂ ਆਈਆਂ ਨੇ, ਮੇਰੀਆਂ ਭੂਆ ਹਨਾ, ਵੀ ਸਾਰੇ ਇੱਥੇ ਪਹੁੰਚੇ ਨਾ, ਇਹ ਨਾ ਇੱਕ ਇਕੱਠੇ ਹੋਣ ਦਾ ਹੁੰਦਾ।
ਹੂੰ ਜੀ।
ਪਹਿਲਾਂ ਵੀਰੇ ਇਹ ਚੀਜ਼ ਹੁੰਦੀ ਸੀ ਵੀ ਮਹੀਨਾ ਮਹੀਨਾ ਸਾਰੀਆਂ ਧੀਆਂ ਸਾਡੀਆਂ ਪੇਕੇ ਆਉਂਦੀਆਂ ਹੁੰਦੀਆਂ ਸੀ, ਉਹ ਚੀਜ਼ ਹੁਣ ਖਤਮ ਹੋ ਗਈ।
ਜੀ ਜੀ
ਅਸੀਂ ਸਰਪੰਚ ਸਾਹਿਬ ਨੇ ਸੋਚਿਆ, ਅਸੀਂ ਵੀ ਸਾਰਿਆਂ ਨੇ ਰਾਏ ਮਸ਼ਵਰਾ ਕੀਤਾ ਕਿ ਆਪਣੇ ਸੱਭਿਆਚਾਰ ਨਾਲ ਸਾਰਿਆਂ ਨੂੰ ਜੋੜੀਏ।
ਜੀ।
ਇਹ ਚੀਜ਼ ਤੋਂ ਆਪਾਂ ਬਹੁਤ ਦੂਰ ਹੋ ਚੁੱਕੇ ਹਾਂ। ਦੇਖ ਲਾ ਹੁਣ ਸੇਖੇ ਦਾ ਕਿੰਨਾ ਇਕੱਠ ਹੈ, ਮੇਰੀਆਂ ਭੈਣਾਂ, ਮੇਰੀਆਂ ਭੂਆ ਸਾਰੇ ਇੱਥੇ ਪਹੁੰਚੇ ਹੋਏ ਨੇ ਹਨਾ।
ਹੂੰ
ਮੈਂ ਤਹਿ ਦਿਲੋਂ ਤਾਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਸਾਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ, ਆਪਦੇ ਦੁੱਖ ਸੁੱਖ ਵੀ ਕੀਤੇ ਨੇ ਹਨਾ।
ਜੀ ਜੀ
ਇਹ ਮੌਕਾ ਹੁੰਦਾ ਹਨਾ ਸਾਰਿਆਂ ਦੇ ਇਕੱਠੇ ਹੋਣ ਦਾ, ਬਹਾਨੇ ਨਾਲ ਆਇਆ ਜਾਂਦਾ ਵੀਰੇ, ਉਹ ਨਹੀਂ ਆਇਆ ਜਾਂਦਾ।
ਜੀ। ਤੇ ਇੱਕ ਗੱਲ ਹੋਰ ਆ ਭੈਣੇ ਹਨਾ, ਜਿਵੇਂ ਅੱਜ ਕੱਲ ਤਾਂ ਹੁਣ ਦੇਖੋ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ ਗਈ, ਅੱਜ ਕੱਲ ਤਾਂ ਸਾਰੀਆਂ ਸਹੇਲੀਆਂ ਫੋਨਾਂ ਤੇ ਜੁੜੀਆਂ ਹੋਈਆਂ ਨੇ, ਇੱਕ ਦੂਜੇ ਨਾਲ ਵਿਆਹੀਆਂ ਵੀ ਜਾਣਗੀਆਂ, ਬਾਹਰ ਕੈਨੇਡਾ 'ਚ ਬੈਠੇ ਨੇ ਉਹ ਵੀ ਅਟੈਚ ਨੇ ਹਨਾ। ਪੁਰਾਣਾ ਸਮਾਂ ਕੀ ਸੀਗਾ, ਜਿਹੜੇ ਹੁਣ ਆਪਣੇ ਡੈਡੀ ਹੁਣ ਦੇ ਭੂਆ ਬੈਠੀਆਂ ਨੇ ਵੱਡੀਆਂ, ਜਿਹੜੇ ਆਪਣੇ ਬਜ਼ੁਰਗ ਬੈਠੇ ਨੇ, ਉਹ ਜਦੋਂ ਵਿਆਹ ਹੋ ਜਾਂਦੇ ਇਸ ਤੋਂ ਬਾਅਦ ਵਿਛੜ ਜਾਂਦੀਆਂ ਸੀਗੀਆਂ। ਜੇ ਜਿਵੇਂ ਭੈਣ ਨੇ ਦੱਸਿਆ ਵੀ ਮਹੀਨਾ ਮਹੀਨਾ ਤੀਆਂ ਲੱਗਦੀਆਂ ਸੀਗੀਆਂ, ਪੁਰਾਣਾ ਇਤਿਹਾਸ ਹੈਗਾ। ਅੱਜ ਕੱਲ ਦੇਖੋ ਬਹੁਤ ਲੋਕ ਵਿਰੋਧ ਦੇ ਵਿੱਚ ਵੀ ਨੇ ਤੀਆਂ ਦੇ, ਪਰ ਮੈਂ ਇੱਕ ਗੱਲ ਕਹਿਣਾ ਵੀ ਗਿੱਧਾ, ਬੋਲੀਆਂ, ਸੁਹਾਗ, ਘੋੜੀਆਂ ਹਨਾ, ਇਹ ਚੀਜ਼ ਆਪਣੇ ਸੱਭਿਆਚਾਰ ਦੇ ਵਿੱਚ ਆਉਂਦੇ ਨੇ, ਆਪਣੇ ਫੋਕ ਡਾਂਸ ਨੇ, ਆਪਣੇ ਫੋਕ ਗੀਤ ਨੇ।
ਬਾਕੀ ਭਾਈਚਾਰਾ, ਭਾਈਚਾਰਕ ਸਾਂਝ ਜਿਹੜੀ ਆ ਹਨਾ, ਹੁਣ ਇੱਥੇ ਦੇਖੋ ਸਾਰੇ ਪਹੁੰਚੇ ਆ, ਇੱਕ ਭਾਈਚਾਰਕ ਸਾਂਝ ਬਣ ਗਈ ਸਾਰਿਆਂ ਨੇ।
ਹੂੰ ਜੀ।
ਇੱਕ ਜਿਵੇਂ ਹੁਣ ਅਸੀਂ ਚਲੋ ਵੀਡੀਓ ਪਾਉਣੀ ਆ, ਮੈਨੂੰ ਇੰਨਾ ਮਾਣ ਬਖਸ਼ਿਆ ਹਨਾ ਵੀ ਇਸ ਲਾਇਕ ਸਾਨੂੰ ਬਣਾਇਆ, ਵੀ ਮੈਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਆ।
ਹੂੰ ਜੀ
ਮੇਰੀਆਂ ਇੰਨੀਆਂ ਭੈਣਾਂ ਨੇ ਮੈਨੂੰ ਪਿਆਰ ਦਿੱਤਾ, ਮੇਰੀਆਂ ਭੂਆ ਨੇ ਇੱਥੇ ਸਾਰੇ ਖੜੇ ਨੇ ਹਨਾ, ਬਹੁਤ ਜ਼ਿਆਦਾ ਪਿਆਰ ਦਿੱਤਾ।
ਜੀ ਭੈਣੇ। ਹੂੰ ਹੂੰ
ਤੁਸੀਂ ਸਾਰਿਆਂ ਨੂੰ ਪੁੱਛ ਸਕਦੇ ਹੋ ਹਨਾ, ਮੈਨੂੰ ਬਹੁਤ ਖੁਸ਼ੀ ਹੈ ਵੀਰੇ।
ਤੇ ਇੱਥੋਂ ਦੇ ਜਿਹੜੇ ਮੇਰੇ ਮਤਲਬ ਭੈਣਾਂ ਨੇ ਹਨਾ ਮੇਰੀ ਉਮਰ ਦੇ, ਉਹਨਾਂ ਨੂੰ ਵੀ ਪੁੱਛਾਂਗੇ ਵੀ ਕਿਵੇਂ ਲੱਗਿਆ ਤੀਆਂ ਦਾ ਤਿਉਹਾਰ। ਭੈਣੇ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ। ਭੈਣੇ, ਕਿਵੇਂ ਲੱਗਿਆ ਤੁਹਾਨੂੰ ਤੀਆਂ ਦਾ ਤਿਉਹਾਰ? ਵਧੀਆ ਲੱਗਿਆ। ਕੀ ਕਹਿਣਾ ਕਿ ਚਾਹੁੰਦੇ ਹੋ, ਕਿਵੇਂ ਮਤਲਬ ਜਦੋਂ ਤੁਹਾਨੂੰ ਦੱਸਿਆ ਵੀ ਅੱਜ ਤੀਆਂ ਦਾ ਤਿਉਹਾਰ ਆਪਣੇ ਪਿੰਡ ਦੇ ਵਿੱਚ ਲੱਗਣਾ, ਖੁਸ਼ੀ ਹੋਈ ਸੀਗੀ ਪੂਰੀ?
ਪੂਰੀ ਖੁਸ਼ੀ ਹੋਈ ਸੀ।
ਪਤਾ ਕੁੜੀਆਂ ਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਉਹਦੇ ਪੇਕੇ ਪਿੰਡ ਜਾਣ ਦਾ।
ਹੂੰ ਜੀ
ਜਦੋਂ ਸਟੇਟਸ ਵੇਖ ਗਏ ਵੀ ਪੇਕੇ ਜਾਵਾਂਗੇ, ਸੇਖੇ ਭਾਈ ਤੀਆਂ ਲੱਗਣੀਆਂ ਨੇ ਹਨਾ, ਅਸੀਂ ਸਾਰੇ ਭੈਣਾਂ ਸਾਡੀਆਂ ਛੇ ਤੇ ਆਈਆਂ ਨੇ।
ਹੂੰ ਜੀ ਇੱਧਰ ਲਿਆ ਕਮਲ, ਇੱਧਰ ਨੂੰ ਘੁਮਾ ਦੇ ਪਾਉਣਾ।
ਸਾਰਿਆਂ ਤੋਂ ਪੁੱਛੋ ਤੁਸੀਂ।
ਤੇ ਭੈਣੇ ਤੁਹਾਨੂੰ ਕਿਵੇਂ ਲੱਗਿਆ ਤੀਆਂ ਦਾ ਤਿਉਹਾਰ? ਵਧੀਆ ਲੱਗਿਆ?
ਇਹ ਮੇਰੇ ਆਂਟੀ ਨੇ, ਇਹ ਮੇਰੇ ਆਂਟੀ ਨੇ।
ਅੱਛਾ, ਇਹ ਤੁਹਾਡੇ ਆਂਟੀ ਨੇਗੇ, ਠੀਕ ਹੈ। ਖੁਸ਼ੀ ਹੈ ਕਿ ਪੂਰੀ ਤੀਆਂ ਦੇ ਤਿਉਹਾਰ ਦੀ?
ਸਾਡਾ ਮਨਜਿੰਦਰ ਵੀ ਹੁਣ ਉਹ ਫੋਰਨ ਕੰਟਰੀ ਚ ਅਮਰੀਕਾ ਦੇ ਵਿੱਚ ਬੈਠਾ ਸਾਡੀਆਂ ਵੀਡੀਓ ਦੇਖ ਰਿਹਾ।
ਜੀ
ਮਨਜਿੰਦਰ ਤੈਨੂੰ ਵੀ ਮੰਨ ਲਓ ਵੀ
ਹੂੰ
ਸਾਨੂੰ ਤਾਂ ਬਾਹਲਾ ਜ਼ਿਆਦਾ ਚਾਅ ਹੁੰਦਾ ਵੀ ਸਾਡੀ ਬੱਚੀ
ਸਾਡੇ ਜਿਵੇਂ ਤੁਸੀਂ ਸਾਡਾ ਲਾਈਵ ਦੇਖਿਆ
ਜੀ
ਆ ਵੀ ਮੇਰੇ ਭੂਆ ਜੀ ਨੇ ਹਨਾ।
ਅੱਗੇ ਹੋ ਕੇ ਕੋਈ ਕੰਮ ਕਰਦੀ ਆ, ਸ਼ੁਰੂ ਕਰਦੀ ਆ, ਅਸੀਂ ਇਹਦੇ ਪਿੱਛੇ ਲੱਗਦੇ ਆ।
ਜੀ
ਹਰ ਇੱਕ ਕੰਮ ਦੇ ਵਿੱਚ ਅਸੀਂ ਇਹਨੂੰ ਸਾਥ ਦਿੰਨੇ ਆ। ਸਰ ਬਹੁਤ ਬਹੁਤ ਸਾਡੇ ਆਈ ਆ ਇਹ ਘਰੇ, ਸਾਡਾ ਪਰਿਵਾਰ ਸਾਰਾ ਧੰਨਵਾਦ ਕਰਦਾ ਇਹਦਾ।
ਜੀ ਹਾਂ ਜੀ ਹਾਂ ਹਾਂ ਬੇਬੇ ਦੱਸੋ ਜੀ।
ਦੋ ਮਿੰਟ ਜੀ।
ਪੁੱਛੋ ਮਾਤਾ ਨਾਲ ਵੀ ਪੁੱਛੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਬੇਬੇ। ਹਾਂਜੀ ਆ ਜਾ ਬੇਬੇ, ਉਰੇ ਆ ਜਾ, ਇੱਥੇ ਇੱਥੇ ਵਿਚਾਲੇ ਹੀ ਆ
ਭਾਈ ਇੱਕ ਮੇਰੀ ਬੇਨਤੀ ਇਹ ਆ,
ਉਰੇ ਆ ਜਾ ਮਾਤਾ, ਉਰੇ ਆ ਜਾ, ਉਰੇ ਆ ਜਾ।
ਜਾ, ਉਰੇ ਆ ਜਾ। ਹਾਂ ਬੇਬੇ ਜੀ।
ਇੱਕ ਮੇਰੀ ਬੇਨਤੀ ਆ, ਮੇਰੀ ਮੰਨ ਕੇ ਜਾਇਓ।
ਹੂੰ
ਸਾਡੇ ਨਾ ਮੋਟਰ ਨਹੀਂ ਹੈਗੀ, ਲੜਾਈ ਪੈਂਦੀ ਆ ਬਾਹਲੀ, ਚਾਰ ਜਣਿਆਂ ਦੀ ਸਾਂਝੀ ਆ, ਕੱਲੀ ਦੀ ਕੱਲੀ ਦੀ ਮੋਟਰ ਲੱਗੀ।
ਅੱਛਾ ਠੀਕ ਹੈ, ਪੱਕਾ ਲਵਾ ਦਾਂਗੇ ਬੇਬੇ, ਲਵਾ ਦਾਂਗੇ, ਬਸ ਸਰਪੰਚ ਨੂੰ ਕਹਿ ਦਾਂਗੇ ਜਾਂਦੇ ਹੋਏ।
ਕਦੋਂ ਲਵਾਵੋਗੇ? ਮੈਂ ਭਗਵੰਤ ਸਿੰਘ ਦੀ ਭੈਣ ਆ, Bhagwant Kaur.
ਪੱਕਾ। ਅੱਛਾ ਪੱਕਾ ਪੱਕਾ,
Okay, thank you, bye bye bye.
ਕੋਈ ਨਾ ਮਾਤਾ ਲਵਾਵਾਂਗੇ।
Bye bye bye. ਕੀ ਇੱਧਰ ਲਿਆ, ਇੱਧਰ ਲਿਆ ਦੂਜੇ ਪਾਸੇ ਨੂੰ। ਭੈਣੇ ਤੁਹਾਨੂੰ ਕਿਵੇਂ ਲੱਗਿਆ?
ਸਾਰੀਆਂ ਮੇਰੀਆਂ ਭੈਣਾਂ ਬਹੁਤ ਵਧੀਆ ਵੀਰੇ, ਕਿਹੜੇ ਅਸੀਂ ਘਰ 'ਚ ਹੀ ਬੈਠੇ ਰਹਿੰਦੇ ਸੀ, ਬਾਹਰ ਨਹੀਂ ਸੀ ਆ ਨਿਕਲਦੇ।
ਵਧੀਆ ਲੱਗਿਆ? ਹੂੰ
ਅੱਜ ਸਾਨੂੰ ਮੌਕਾ ਮਿਲਿਆ ਸੀ, ਬਾਹਰ ਘੁੰਮੇ ਫਿਰੇ ਸਭ ਨਾਲ ਮਿਲੇ।
ਜੀ ਤੁਹਾਡਾ ਇੱਥੇ ਕੀ ਰਿਸ਼ਤਾ ਕੀ ਹੈ ਤੁਹਾਡੇ ਪਿੰਡ ਦੇ ਨਾਲ?
ਮੇਰੇ ਸਹੁਰੇ ਹੀ ਨੇ।
ਅੱਛਾ ਸਹੁਰੇ ਨੇ ਤੁਹਾਡੇ ਇੱਥੇ, ਠੀਕ ਹੈ। ਅੱਜ ਵਧੀਆ ਵਾਲਾ ਬਹਾਨਾ ਮਿਲ ਗਿਆ।
ਇੱਧਰ ਵਾਲੇ ਪੇਕੇ ਪਰਿਵਾਰ ਵਾਲੇ ਵੀ ਖੜੇ ਨੇ ਬਈ ਸਾਰੇ।
ਅੱਛਾ ਸਾਰੇ ਪਹੁੰਚੇ ਨੇ, ਇੱਧਰ ਵੀ ਲਿਆ ਕੰਮ ਸਾਰਿਆਂ ਨੂੰ ਪਹੁੰਚ। ਹਾਂ ਕੁੜੀਆਂ ਨੂੰ ਉਹੀ ਗੱਲ ਜਿਵੇਂ ਭੈਣ ਕਹਿੰਦੀ ਵੀ ਬਹਾਨਾ ਚਾਹੀਦਾ ਹੈਗਾ ਘਰੋਂ ਨਿਕਲਦਾ, ਜਿੰਨਾ ਚਿਰ ਹੁਣ ਮੁੱਕ ਜੇ ਨੇ ਇੱਥੇ ਹੀ ਰਹਿਣਗੇ ਸਾਰੇ, ਇਹ ਕਿੱਧਰੇ ਨਹੀਂ ਜਾਂਦੇ।
ਮੈਂ ਵੀ ਪੰਜ ਪੜ੍ਹੀ ਹੋਈਆਂ ਜੀ, ਊੜਾ ਆੜਾ ਈੜੀ ਸੱਸਾ ਹਾ ਹਾ
ਅੱਛਾ ਲੈ ਬੇਬੇ
ਆਪ
ਕੱਕਾ ਖੱਖਾ ਗੱਗਾ
ਪੂਰੀ
ਭੂਆ ਦਾ
ਢੱਡਾ।
ਖੁਸ਼ ਆ ਬੇਬੇ। ਕੋਈ ਕਿਵੇਂ ਲੱਗਿਆ ਤੁਹਾਨੂੰ ਤਿਉਹਾਰ?
ਮੈਨੂੰ ਬਹੁਤ ਵਧੀਆ ਲੱਗਿਆ ਜਿਹੀ ਜੀ ਮੇਰੀ ਭਤੀਜ ਨੂੰ ਸਾਡੇ ਸੇਖੇ ਪਿੰਡ ਵਿੱਚ ਆਈ ਹੈ, ਘਰ ਘਰ ਆਈਆਂ ਜੀ ਉਹਨੇ ਮੇਰੀ ਭਤੀਜ ਨੂੰ ਹੈ।
ਵਧੀਆ ਲੱਗਿਆ? ਹੂੰ ਜੀ। ਅੱਛਾ ਭਤੀਜ ਨੂੰ ਹੈ ਜੀ।
ਹਾਂਜੀ ਹਾਂਜੀ ਹਾਂਜੀ, ਹਰੀਗੜ੍ਹ ਪਿੰਡ ਦੇ, ਹਰੀਗੜ੍ਹ ਪਿੰਡ
ਬਾਕੀ ਉਧਰ ਵੀ ਮੇਰੇ ਭੂਆ ਹੀ ਖੜੇ ਨੇ, ਸਾਰਿਆਂ ਤੋਂ ਪੁੱਛ ਲਓ।
ਅੱਛਾ ਠੀਕ ਹੈ ਜੀ, ਠੀਕ ਹੈ।
ਸੋਕਾ ਹਰੀਗੜ੍ਹ।
ਤੇ ਤੁਹਾਨੂੰ ਕਿਵੇਂ ਲੱਗਿਆ ਤੀਆਂ ਦਾ ਤਿਉਹਾਰ?
ਹਾਂਜੀ ਵੀਰ ਜੀ, ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਬਹੁਤ ਜ਼ਿਆਦਾ।
ਹੂੰ
ਅਸੀਂ ਸਾਰਾ ਦਿਨ ਅੰਦਰ ਬੈਠੇ ਰਹਿੰਦੇ ਸੀਗੇ, ਕਿੱਥੇ ਅੱਜ ਸਾਰਿਆਂ ਨੂੰ ਬਾਹਰ ਨਿਕਲਣ ਦਾ ਮੌਕਾ ਵੀ ਮਿਲਿਆ, ਬਹੁਤ ਜ਼ਿਆਦਾ।
ਜੀ ਹਾਂ ਛੋਟੀ ਕੁੜੀ ਨੂੰ ਵੀ ਪੁੱਛਦੇ ਆ। ਲੈ ਕੁੜੀ ਤੈਨੂੰ ਕਿਵੇਂ ਲੱਗਿਆ ਤੀਆਂ ਦਾ ਤਿਉਹਾਰ?
ਬਹੁਤ ਵਧੀਆ।
ਵਧੀਆ ਲੱਗਿਆ? ਨਾਲ ਤੇਰੀ ਸਹੇਲੀ ਆਈਆਂ ਸਾਰੀਆਂ?
ਕਿ ਮੈਂ ਨਾਨਕੇ ਘਰ ਆਈ ਹਾਂ।
ਮੈਂ ਨਾਨਕੇ ਘਰ ਆਈ।
ਅਸਾਂ ਨਾਨਕੇ ਘਰ ਆਏ ਹੋਏ ਆ ਪੂਰੀ ਬਈ। ਐਡੀ ਐਡੀ ਕਿਹੜੇ ਜਵਾਕੜੀਆਂ ਨੇ ਤੇ ਬੋਲੀਆਂ ਪਾਉਂਦੀਆਂ ਨੇ ਪੂਰੀਆਂ।
ਸਾਨੂੰ ਬਹੁਤ ਵਧੀਆ ਇਹਦੀ ਵੀਡੀਓ ਲੱਗੀ, ਬਹੁਤ ਜ਼ਿਆਦਾ, ਜਿਹੜੇ ਲੋਕਾਂ ਨੂੰ ਅਣ ਅਨਪੜ੍ਹਾਂ ਨੂੰ ਵੀ, ਪੜ੍ਹਿਆਂ ਨੂੰ ਵੀ ਧੰਦੇ ਲਾਉਂਦੀ ਹੈਗੀ।
ਹੂੰ ਜੀ।
ਜਿਹੜੀਆਂ ਅੰਦਰ ਬਹਿ ਕੇ ਏਸੀਆਂ ਥੱਲੇ ਬੈਠੇ ਉਹ ਬਾਹਰ ਨਿਕਲ ਗਏ, ਸੁਣ ਸੁਣ ਕੇ ਵੀ
ਵਿੱਚ ਕਮਲ ਇਹ ਚੀਜ਼ ਦੱਸਣਾ ਚਾਹੁੰਦੇ ਆ, ਵਿੱਚ ਜਿਹੜੇ ਵੀ ਮਾੜੀ ਸੋਚਦੇ ਹੁੰਦੇ ਨੇ ਘਰਾਂ 'ਚ ਬੈਠ ਕੇ ਕਮੈਂਟ ਫੇਸਬੁੱਕ ਹੀ ਵਿਦਵਾਨ ਕਹਿ ਸਕਦੇ, ਚਲੋ ਇਹ ਮੌਕਾ ਨਹੀਂ ਸੋਚ ਗੱਲ ਕਰਨ ਦਾ, ਵੀ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਭੂਆ, ਸਾਰੇ ਕੋਈ ਦਰਾਣੀ ਜਠਾਣੀ ਕੁਝ ਵੀ ਲੱਗਦੀਆਂ, ਸਾਰੀਆਂ ਮੇਰੇ ਨਾਲ ਰਿਸ਼ਤਾ ਜੁੜਿਆ ਹੋਇਆ, ਇਹ ਸਾਰੇ ਮੇਰੀ ਵੀਡੀਓ ਦੇਖਦੇ ਨੇ ਹਨਾ।
ਹੂੰ ਜੀ ਹੂੰ ਜੀ
ਇਹ ਕਹਿੰਦੇ ਨੇ ਵੀ ਤੇਰੀ ਵੀਡੀਓ ਜਿਹੜੀ ਹੁੰਦੀ ਆ ਸੇਧ ਦੇਣ ਵਾਲੀ ਹੁੰਦੀ ਆ।
ਜੀ
ਮੰਨ ਕੇ ਚਲੋ ਮੈਂ ਤਾਂ ਕਿਸੇ ਨੂੰ ਨਹੀਂ ਇੱਥੇ ਸਿਖਾਇਆ, ਟੋਟਲੀ ਸਾਰੀ ਵੀਡੀਓ ਦੇਖਦੇ ਨੇ, ਤੁਸੀਂ ਰਿਵਿਊ ਲੈ ਸਕਦੇ ਹੋ ਮਾੜਾ ਮਾੜਾ।
ਜੀ ਬਹੁਤ ਵਧੀਆ ਲੱਗਿਆ। ਤੁਹਾਨੂੰ ਕਿਵੇਂ ਲੱਗਿਆ ਤੀਆਂ ਦਾ ਤਿਉਹਾਰ? ਕਮਲ ਇੱਧਰ ਨੂੰ ਲਿਆ ਯਾਰ, ਫਿਰ ਨਾ ਪ੍ਰੋਪਰ ਦਿਖ ਜੂਗਾ। ਕਿਵੇਂ ਲੱਗਿਆ
ਬਹੁਤ ਵ- ਬਹੁਤ ਵਧੀਆ ਲੱਗਿਆ ਮੈਨੂੰ ਵੀਰੇ।
ਜੀ?
ਜਾਂਦੇ ਆਉਣ ਦਾ ਚ- ਮੈਂ ਇੱਥੋਂ ਦੀ ਧੀ ਹੈਗੀ।
ਤੁਹਾਡਾ ਕੀ ਰਿਸ਼ਤਾ ਹੈ ਪਿੰਡ ਦੇ ਨਾਲ ਜੀ? ਅੱਛਾ ਇੱਥੋਂ ਦੀ ਧੀ ਹੋ, ਠੀਕ ਹੈ।
ਹਾਂ, ਤੇ
ਤੇ ਮੈਂ ਪਹਿਲਾਂ ਹਨਾ ਵੀਡੀਓ ਦੇ ਵਿੱਚ ਕਹਿ ਕੇ ਹਟਿਆ ਵੀ ਇੱਥੋਂ ਦੀਆਂ ਧੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇਗੀਆਂ, ਪੁਰਾਣੀਆਂ ਬਜ਼ੁਰਗਾਂ ਹਨਾ, ਭੂਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਪਿੰਡ ਦੀਆਂ ਭੂਆ ਨੇ ਪੁਰਾਣੇ, ਉਹ ਵੀ ਪਹੁੰਚੀਆਂ ਨੇਗੀਆਂ।
ਨਹੀਂ, ਮੈਂ ਪਹਿਲਾਂ ਬਹੁਤ ਦੇਖਦੀ ਹੁੰਦੀ ਸੀ, ਪਿਛਲੇ ਸਾਲ ਦੋ ਤਿੰਨ ਸਾਲ ਹੋ ਗਏ ਵੀ ਹੋਰਾਂ ਪਿੰਡਾਂ 'ਚ ਤੀਆਂ ਲੱਗਦੀਆਂ ਸੀਗੀਆਂ ਤੇ ਇਸ ਪਿੰਡ 'ਚ ਨਹੀਂ ਸੀ ਲੱਗਦੀਆਂ।
ਹੂੰ ਜੀ ਜੀ। ਅੱਛਾ ਜੀ।
ਦੇਖੋ ਭਾਈ ਮੈਂ ਲਵਾ ਦਿਆ ਇਸ ਪਿੰਡ ਦੀ।
ਤੇ ਪਿਛਲੇ ਸਾਲ ਮੈਂ ਪਿਛਲੇ ਸਾਲਾਂ ਦੇ ਮਨ 'ਚ ਸੋਚਿਆ, ਮੈਂ ਕਿਹਾ ਵੀ ਸਾਡੇ ਪਿੰਡ 'ਚ ਕਿਉਂ ਨਹੀਂ ਤੀਆਂ ਲੱਗ ਰਹੀਆਂ, ਸਾਰੇ ਪਿੰਡਾਂ 'ਚ ਲੱਗਦੀਆਂ ਨੇ, ਵੀ ਇੱਥੇ ਨਹੀਂ ਲੱਗ ਰਹੀਆਂ।
ਹੂੰ ਜੀ ਜੀ
ਤੇ ਜਦੋਂ ਇਸ ਵਾਰ ਮੈਨੂੰ ਇਨਵੀਟੇਸ਼ਨ ਮੇਰੇ ਕੋਲ ਪਹੁੰਚਿਆ ਤੇ ਮੈਨੂੰ ਬਹੁਤ ਵਧੀਆ ਲੱਗਿਆ, ਇੰਨੀ ਖੁਸ਼ੀ ਹੋਈ ਤੇ ਬਸ ਚਾਅ ਨਹੀਂ ਚੱਕਿਆ ਜਾਂਦਾ ਵੀ ਤੀਆਂ ਦਾ।
ਉਹ ਇੱਕ ਕਹਿੰਦੇ ਹੁੰਦੇ ਨਾ ਵੀ ਲੰਬੇ ਸਮੇਂ ਦੇ ਬਾਅਦ।
ਗੁਰਜਿੰਦਰ, ਇਹੀ ਗੱਲ ਅਸੀਂ ਕਹਿਣੇ ਉਹਨਾਂ ਵੀਡੀਓ 'ਚ ਵੀ ਅਸੀਂ ਬਾਈ ਨਿੱਕੀ ਨਿੱਕੀ ਖੁਸ਼ੀ ਚੋਂ ਖੁਸ਼ੀ ਲੱਭ ਲੈਂਦੇ ਹਾਂ ਹਨਾ।
ਹੂੰ
ਸਾਡੀਆਂ ਭੈਣਾਂ, ਮੇਰੀਆਂ ਭੂਆ ਕਿੰਨੀਆਂ ਖੁਸ਼ ਨੇ ਅੱਜ, ਪਹਿਲਾਂ ਦੇਖੋ ਨਾ,
ਹੂੰ ਜੀ
ਬਾਈਆਂ
ਇਹ ਖੁਸ਼ੀਆਂ ਵੀ ਖੁਸ਼ੀਆਂ ਨੇ ਨਾ। ਜਦੋਂ ਆਪਾਂ ਕਹਿੰਦੇ ਨੇ ਵੀ ਇਹ ਵੀ ਕੋਈ ਗੱਲਾਂ ਨੇ ਆਮ ਕਰਨ ਵਾਲੀਆਂ, ਵੀ ਸਾਰੇ ਪਿੰਡਾਂ 'ਚ ਹੀ ਹੁੰਦੀਆਂ ਨੇ ਵੀਰੇ, ਹੁੰਦੀਆਂ ਨੇ, ਅਸੀਂ ਕਹਿੰਦੇ ਭੁੱਲਿਆ ਕੋਈ ਨਹੀਂ ਹੈਗਾ, ਪਰ ਵੀ ਇਹ ਖੁਸ਼ੀ ਦੇਖੋ ਵੀ ਕਿੰਨੀ ਵੱਡੀ, ਚਿਹਰਿਆਂ ਦੇ ਉੱਤੇ ਕਿੰਨੀ ਖੁਸ਼ੀ ਹੈ ਇਹ ਚੀਜ਼ਾਂ ਦੀ ਹੈ ਨਾ।
ਹੂੰ
ਜਿਹੜੇ ਸਾਡੇ ਹੁਣ ਇਸ ਨਵੇਂ ਇਹ ਵੀਰ ਜੀ ਬਣੇ ਨੇਗੇ, ਸਰਪੰਚ ਬਣੇ ਨੇਗੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਸਾਨੂੰ ਸਾਰੇ ਮਿਲਣ ਦਾ। ਸਾਰੇ ਅਸੀਂ ਇੱਕ ਦੂਜੇ ਨੂੰ ਮਿਲਦੇ ਆਂਗੇ, ਖੁਸ਼ੀ ਖੁਸ਼ੀ ਆਏ ਆਂਗੇ, ਬਹੁਤ ਜ਼ਿਆਦਾ
ਹੂੰ ਜੀ
ਬਾਕੀ ਲੰਗਰ ਵੀ ਲਾਇਆ ਵੀ ਇਹ ਚੀਜ਼ ਨਹੀਂ ਹੈਗੀ ਕੱਲਾ ਵੀ ਐਂ ਮੁੜ ਗਏ ਸੀ ਵੀ, ਕਿਉਂਕਿ ਹੁਣ ਦਮ ਵੀ ਚੜਿਆ ਹੋਇਆ ਵੀ ਪਾਣੀ ਦੇ ਕੈਂਪਰ ਵੀ ਆਏ ਨੇ, ਪਕੌੜਿਆਂ ਦਾ ਲੰਗਰ ਵੀ ਹੈ, ਗੁਲਾਬ ਜਾਮਣਾਂ ਦਾ ਵੀ ਹੈ।
ਖੁਸ਼ੀ।
ਬਹੁਤ ਮਾਣ ਦੀ ਗੱਲ ਹੈ ਸਾਡੇ ਲਈ।
ਹੂੰ ਤੇ ਉਹ ਕਹਿੰਦੇ ਹੁੰਦੇ ਨਾ, ਇੱਕ ਵਾਰੀ ਕਿਹਾ ਕਮਲ ਇਹਨਾਂ ਨੇ ਵੀ ਪਕੌੜੇ ਖਾਣ ਵਗ ਜੀ ਤੇ ਉਧਰ ਕੈਮਰਾ ਘੁਮਾ ਦੇ ਚਾਰੇ ਪਾਸੇ ਨੂੰ।
ਹਾਂਜੀ ਬੇਬੇ, ਸਤਿ ਸ਼੍ਰੀ ਅਕਾਲ, ਕਿਵੇਂ ਲੱਗਿਆ ਜੀ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਲੱਗਿਆ, ਬਹੁਤ ਇੰਤਜ਼ਾਮ ਹੈ ਪਾਣੀ ਦਾ, ਠੰਡੇ ਦਾ, ਚਾਹ ਪਾਣੀ ਦਾ, ਪਕੌੜਿਆਂ ਦਾ, ਸਾਰਾ ਬਹੁਤ ਵਧੀਆ। ਧੰਨਵਾਦ ਇਹਨਾਂ ਦੇ ਕਰਨ ਵਾਲਿਆਂ ਦੇ ਮੁੰਡਿਆਂ ਦੇ।
ਹਾਂਜੀ ਹਾਂਜੀ ਹਾਂਜੀ
ਮਹਾਰਾਜ ਇਹਨਾਂ ਦੇ ਕਮਾਈਆਂ 'ਚ ਬਰਕਤ ਪਾਵੇ, ਗਾਹਾਂ ਵਾਸਤੇ ਕਰਦੇ ਕਰ ਰਹਿਣ, ਬਣਾਉਂਦੇ ਰਹਿਣ
ਜੀ
ਹਾਂਜੀ ਹਾਂਜੀ ਆਪਾਂ ਇਕੱਠੇ ਹੁੰਦੇ ਰਹੀਏ।
ਪ੍ਰੋਗਰਾਮ, ਇਕੱਠੇ ਹੁੰਦੇ ਰਹੀਏ, ਪ੍ਰੋਗਰਾਮ ਬਣਾਉਂਦੇ ਰਹਿਣ ਮਹਾਰਾਜ।
ਮੇਰੇ ਵੱਲੋਂ ਮਾਤਾ ਜੀ ਨੂੰ ਹਨਾ ਵੀ ਦੁਆਵਾਂ ਨੇ, ਵਾਹਿਗੁਰੂ ਮੇਰੀ ਮਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਜਦੋਂ ਗਾਹਾਂ ਨੂੰ ਤੀਆਂ ਹੋਣਗੀਆਂ ਉਦੋਂ ਵੀ ਸਾਡੇ ਵਿੱਚ ਹੋਣਗੇ ਹਨਾ।
ਹਾਂ ਹਾਂ।
ਮੈਂ ਵੀ ਹੋਣਾ
ਵਾਹਿਗੁਰੂ ਲੰਮੀਆਂ ਉਮਰਾਂ ਬਖਸ਼ੇ।
ਬਹੁਤ।
ਜਿਹੜੇ ਜਿਹੜੀ ਤੁਸੀਂ ਲੰਗਰ ਦੀ ਗੱਲ ਕਰਦੇ, ਪਕੌੜੇ ਦੇ ਲੰਗਰ ਦੀ, ਜਦੋਂ ਮੈਂ ਆ ਰਹੀ ਸੀ, ਮੈਂ ਬਰਨਾਲੇ ਤੋਂ ਆਇਆ, ਮੈਂ ਬਰਨਾਲੇ ਤੋਂ ਆ ਰਹੀ ਸੀ, ਜਦ ਨਾ ਇੱਥੇ ਹਲਵਾਈ ਦੁਕਾਨ ਕੋਲ ਗੱਡੀ ਖੜੀ ਸੀ, ਇੱਕ ਪਿੱਛੇ ਲਿਖਿਆ ਸਰਪੰਚ।
ਹੂੰ ਅੱਛਾ ਜੀ, ਠੀਕ ਹੈ ਜੀ। ਅੱਛਾ ਜੀ।
ਮੈਂ ਕਿਹਾ ਹੈ ਇਹ ਤਾਂ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਖਾਣ ਪੀਣ ਦਾ ਵਧੀਆ ਇੰਤਜ਼ਾਮ ਕੀਤਾ ਇਹਨਾਂ ਬਹੁਤ।
ਤੇ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਹਲੇ ਇੱਕ ਵਾਰੀ ਅਨਾਉਂਸਮੈਂਟ ਹੋਈ ਆ ਵੀ ਦਸ ਦਸ ਕਰਕੇ ਜਾਇਓ ਤੇ ਉਧਰ ਨਿਗਾਹ ਮਰਵਾ ਦੇ, ਸਾਰਾ ਪੰਡਾਲ ਹੀ ਉਧਰ ਪਹੁੰਚ ਗਿਆ।
ਮੈਂ ਕਿਹਾ ਸਰਪੰਚ ਲੱਗਿਆ ਹੋਇਆ, ਮੈਂ ਕਿਹਾ ਸਰਪੰਚ ਸਾਹਿਬ ਲੱਗੇ ਹੋਏ ਨੇਗੇ, ਸਾਡੇ ਵੀਰ ਜੀ ਲੱਗੇ ਹੋਏ ਨੇ ਸੇਵਾ ਤੇ, ਵੀ ਬਹੁਤ ਵਧੀਆ ਲੱਗੇ।
ਹੂੰ ਤੇ
ਬਾਏ ਤੇ ਸਾਡਾ ਸਰਪੰਚ
ਇਹ ਇਕੱਲਿਆਂ ਦਾ ਕੰਮ ਨਹੀਂ ਹੁੰਦਾ ਜੀ, ਸਾਰਿਆਂ ਦੇ ਉਪਰਾਲੇ ਨਾਲ ਹੀ ਹੁੰਦਾ। ਜੇ ਉਹਨਾਂ ਨੇ ਹੰਗਾਰਾ ਦਿੱਤਾ ਤਾਂ ਹੀ ਆਪਾਂ ਐਡਾ ਵੱਡਾ ਪ੍ਰੋਗਰਾਮ
ਜੀ
ਹਾਂਜੀ ਹਾਂਜੀ ਇਹ ਆਇਆ
ਕਰਵਾਇਆ। ਸਾਰੇ ਪਿੰਡ ਦਾ ਸਾਡਾ ਇਕੱਠ ਹੈਗਾ ਤੇ ਅਸੀਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੂੰ
ਵੀਰ ਜੀ ਬਹੁਤ ਨਿੱਘੇ ਸੁਭਾਅ ਦੇ ਮਾਲਕ ਨੇ।
ਤੇ ਬਾਕੀ ਭੈਣੇ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਨਗਰ ਖੇੜੇ ਦੇ ਸਹਿਯੋਗ ਦੇ ਨਾਲ ਵੀ ਸਾਰਾ ਕੰਮ ਹੁੰਦਾਗਾ।
ਸਾਰਾ ਉਧਰ
ਤੇ ਬਾਕੀ ਚਾਰੇ ਪਾਸੇ ਆਪਾਂ ਚੱਲ ਕੇ ਆਉਣੇ ਆ, ਆਪਣੀਆਂ ਹੋਰ ਭੈਣਾਂ ਨੂੰ ਵੀ ਪੁੱਛਦੇ ਆ। ਗੁੱਡੀ, ਤੈਨੂੰ ਕਿਵੇਂ ਲੱਗਿਆ ਪ੍ਰੋਗਰਾਮ?
ਬਹੁਤ ਵਧੀਆ ਲੱਗਿਆ, ਅੱਜ ਪਹਿਲੀ ਵਾਰ ਲੱਗੇ ਸਾਡੇ।
ਵਧੀਆ ਲੱਗਿਆ? ਪਹਿਲੀ ਵਾਰੀ ਲੱਗਿਆ ਤੁਹਾਡੇ ਤੀਆਂ? ਠੀਕ ਆ। ਤੇ ਸਰਪੰਚ ਸਾਹਿਬ ਨੂੰ ਕੀ ਕਹਿਣਾ ਜਿਨ੍ਹਾਂ ਨੇ ਤੀਆਂ ਲਵਾਈਆਂ ਨੇ?
ਵਧਾਈਆਂ।
ਵਧਾਈ ਆ ਬੇਬੇ। ਆ ਬੇਬੇ ਵਾਲੀ ਖੁਸ਼ ਆ ਗਈ ਯਾਰ, ਸੱਚੀ ਹੋ ਯਾਰ,
ਹਾਂਜੀ ਹਾਂਜੀ ਮੈਂ ਮੈਂ ਮੈਨੂੰ ਖੁਸ਼ੀ ਆ।
ਅਸੀਂ ਅਸੀਂ ਨਾ ਗੱਲ ਕੀਤੀ ਸੀ ਸਰਪੰਚ ਸਾਹਿਬ ਨਾਲ ਵੀ ਵੀਰੇ ਸਾਰੇ ਪਿੰਡਾਂ ਦੇ ਵਿੱਚ ਤੀਆਂ ਲੱਗ ਰਹੀਆਂ ਨੇ ਹਨਾ।
ਪੂਰੀ ਖੁਸ਼ ਹੈ ਤਾਂ। ਹੂੰ
ਵੀਰ ਜੀ ਕਹਿੰਦੇ ਗੱਲ ਹੀ ਕੋਈ ਨਹੀਂ ਭੈਣੇ, ਤੁਸੀਂ ਦੱਸੋ ਵੀ ਕਿਵੇਂ ਦੇ ਉਪਰਾਲੇ ਕਰਨੇ ਨੇ।
ਜੀ
ਜਿਵੇਂ ਅਸੀਂ ਕਿਹਾ ਸੀ ਸਾਡੀ ਸੋਚ ਤੋਂ ਪਰੇ ਪ੍ਰੋਗਰਾਮ ਰੱਖਿਆ ਗਿਆ।
ਹੂੰ
ਮੈਂ ਪੇਕੀ ਵੀ ਜਾਣਾ ਤੀਆਂ ਦੇਖਣ, ਨੰਗਲ ਦੀ ਤੀਆਂ ਮੈਂ। ਹਾਂ, ਨੰਗਲ ਦੀ ਆਹ ਸੀ ਜ਼ਰੂਰ ਕੋਈ ਉੱਥੇ ਮੇਰੇ ਸਾਰੀਆਂ ਸਹੇਲੀਆਂ।
ਨੰਗਲ ਦੀ ਆ। ਠੀਕ ਹੈ, ਠੀਕ ਹੈ ਬੇਬੇ।
ਅਸੀਂ ਤੇ ਵੀਰੇ ਐਂ ਕਹਿੰਦੇ ਆ ਵੀ ਇਹ ਵੀਰ ਸਾਡਾ ਦਿਨ ਰਾਤ ਦਿਨ ਦੁੱਗਣੀ ਤੇ ਤਰੱਕੀ ਕਰੇ ਤੇ ਵਧੀਆ ਫੁੱਲੇ ਚੜ੍ਹਦੀ ਕਲਾ 'ਚ ਰਹੇ ਭਰਾ ਸਾਡਾ, ਜਿਹੜਾ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ ਬਹੁਤ ਬਹੁਤ ਵਧਾਈਆਂ ਇਹਨਾਂ ਨੂੰ ਸਾਰਿਆਂ ਨੂੰ।
ਹੂੰ ਜੀ ਜੀ। ਤੇ ਬਾਕੀ ਆਪਾਂ ਹੋਰ ਵੀ ਭੈਣਾਂ ਕੋਲੇ ਚੱਲਦੇ ਆਂ, ਉਹਨਾਂ ਨੇ ਵੀ ਪੁੱਛਦੇ ਆਂ ਪ੍ਰੋਗਰਾਮ ਕਿਵੇਂ ਲੱਗਿਆ। ਇੱਧਰ ਆ ਜਾਓ, ਕੁੜੀਆਂ ਨੇ ਪੁੱਛਦਾ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਨੇ? ਠੀਕ ਠਾਕ ਹੋ?
ਬਹੁਤ ਵਧੀਆ ਵੀਰੇ।
ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ ਅੱਜ?
ਬਹੁਤ ਵਧੀਆ ਕੀਤਾ, ਬਹੁਤ ਵਧੀਆ ਉਪਰਾਲਾ ਹੈਗਾ।
ਵਧੀਆ ਲੱਗਿਆ
ਜਾਂ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਨੇ ਉਹ ਸਾਰੀਆਂ ਇਕੱਠੀਆਂ ਹੋ ਸਕਦੀਆਂ ਨੇ ਇਹੋ ਜਿਹੇ ਤਿਉਹਾਰਾਂ 'ਤੇ ਹੈ ਨਾ।
ਜੀ? ਜੀ ਜੀ
ਉਹ ਆਪਣੇ ਬਾਹਰ ਜਾਣ ਨਹੀਂ ਦਿੰਦੇ ਇੰਨਾ ਹੈ ਨਾ, ਨਾ ਪਤਾ ਹੀ ਲੱਗਦਾ ਛੋਟੇ ਬੱਚਿਆਂ ਨੂੰ, ਹੁਣ ਪਤਾ ਵੀ ਲੱਗ ਜਾਂਦਾ ਨਾ ਵੀ ਤੀਆਂ ਦਾ ਤਿਉਹਾਰ ਕਿਹੋ ਜਿਹਾ ਤਿਉਹਾਰ ਹੈਗਾ।
ਹੂੰ ਜੀ। ਤੇ ਤੁਹਾਡਾ ਕੀ ਰਿਸ਼ਤਾ ਇਹ ਪਿੰਡ ਦੇ ਨਾਲ?
ਮੈਂ ਇਸ ਪਿੰਡ ਦੀ ਨੂੰਹ ਹਾਂ ਜੀ।
ਨੂੰਹ ਆ, ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਲੱਗਾ। ਤੁਹਾਡੇ ਪਿੰਡ ਦੇ ਵਿੱਚ ਲੱਗ ਰਹੀਆਂ ਨੇ ਤੀਆਂ?
ਹਾਂਜੀ, ਸਾਡੇ ਪਿੰਡ ਦੇ ਵਿੱਚ ਬਹੁਤ ਸਾਲਾਂ ਤੋਂ ਲੱਗ ਰਹੀਆਂ ਨੇ। ਸਾਡੇ ਸਰਪੰਚ ਨੇ ਬਹੁਤ ਸਮੇਂ ਤੋਂ ਲਵਾ ਰਹੇ ਨੇ ਤੇ ਇਸ ਵਾਰ ਵੀ ਬਹੁਤ ਵੱਡੇ ਵੱਡੇ ਕਲਾਕਾਰ ਸਾਡੇ ਪਿੰਡ ਦੇ ਵਿੱਚ ਆਏ।
ਜੀ। ਤੇ ਮੈਂ ਕਹਿਣਾ ਵੀ ਅੱਜ ਤੁਹਾਡੇ ਸਹੁਰੇ ਜਿਹੜੇ ਪਿੰਡ ਦੇ ਵਿੱਚ ਪਹਿਲੀ ਵਾਰੀ ਤੀਆਂ ਲੱਗੀਆਂ ਨੇ, ਕਿਵੇਂ ਪੂਰੀ ਖੁਸ਼ੀ ਹੈਗੀ?
ਹਾਂਜੀ ਹਾਂਜੀ ਹਾਂਜੀ।
ਬਹੁਤ ਖੁਸ਼ੀ ਆ, ਬਹੁਤ ਵਧੀਆ। ਸਰਪੰਚ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਨੇਕ ਉਪਰਾਲਾ ਕੀਤਾ ਜਾਂ ਤਾਂ ਜੋ ਅਸੀਂ ਵੀ ਨੂੰਹਾਂ ਹੋ ਕੇ ਵੀ ਅਸੀਂ ਇਸ ਤਿਉਹਾਰ ਦੇ ਵਿੱਚ ਸ਼ਾਮਲ ਹੋ ਸਕੀਏ।
ਹੂੰ ਜੀ ਹੂੰ ਸ਼ਾਮਲ ਹੋਏ। ਤੁਹਾਨੂੰ ਕਿਵੇਂ ਲੱਗਿਆ ਭੈਣੇ?
ਬਹੁਤ ਵਧੀਆ ਲੱਗਿਆ ਵੀਰੇ ਸਾਨੂੰ, ਬਹੁਤ ਜ਼ਿਆਦਾ ਵਧੀਆ ਲੱਗਿਆ ਜੀ।
ਵਧੀਆ ਲੱਗਿਆ ਤਿਉਹਾਰ ਪੂਰਾ? ਖੁਸ਼ੀ ਹੈਗੀ ਪੂਰੀ?
ਪੂਰੀ ਵਧੀਆ, ਪੂਰੀ ਖੁਸ਼ੀ ਹੈ।
ਚਲੋ ਚੰਗੀ ਗੱਲ ਹੈਗੀ। ਆਜੋ ਬਈ ਅੱਗੇ ਇੱਧਰ ਹੋਰ ਘ- ਘੁਮਾ ਦੇ ਕਮਲਾ। ਭੈਣੇ, ਤੁਹਾਨੂੰ ਕਿਵੇਂ ਲੱਗਿਆ ਤੀਆਂ ਦਾ ਤਿਉਹਾਰ?
ਬਹੁਤ ਵਧੀਆ, ਨਾਈਸ ਨਾਈਸ।
ਵਧੀਆ ਲੱਗਿਆ। ਕੀ ਕਹਿਣਾ ਚਾਹੁੰਦੇ ਹੋ ਤੀਆਂ ਦੇ ਬਾਰੇ?
ਨਹੀਂ, ਬਹੁਤ ਵਧੀਆ ਫੈਸਟੀਵਲ ਹੈ, ਇੱਥੇ ਨਹੀਂ ਲੱਗਦੇ ਸੀ ਪਹਿਲਾਂ, ਮੈਂ ਫਸਟ ਟਾਈਮ ਵਿਜ਼ਿਟ ਕੀਤਾ, ਵਧੀਆ ਐਕਸਪੀਰੀਅੰਸ।
ਅੱਛਾ, ਫਸਟ ਟਾਈਮ। ਤੁਹਾਡਾ ਕੀ ਰਿਸ਼ਤਾ ਕੀ ਹੈ ਪਿੰਡ ਦੇ ਨਾਲ?
ਮੈਂ ਇੱਥੋਂ ਦੀ ਕੁੜੀ।
ਅੱਛਾ, ਇੱਥੋਂ ਦੀ ਕੁੜੀ ਆ, ਠੀਕ ਆ।
ਮੇਰਾ ਵਿਆਹ ਨਹੀਂ ਹੋਇਆ, ਮੈਂ ਅਨਮੈਰਿਡ ਹਾਂ।
ਹੂੰ ਤੇ ਬਹੁਤ ਵਧੀਆ।
ਉਹ ਮੈਂ ਜਾਣਾ ਹਮਾਰੇ
ਹਾਂ ਬੇਬੇ ਦੱਸ, ਤੂੰ ਦੱਸ ਕੀ ਆ?
ਵੀਰ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਮੈਂ ਪੰਦਰਾਂ ਸਾਲ ਦੀ ਵਿਆਹੀ ਸੀ, ਤੀਹ ਸਾਲ ਘੱਟ ਮੈਂ ਸੌਦੀ ਹੋ ਗਈ।
ਅੱਛਾ ਅੱਛਾ
ਮੈਂ ਨਾ ਪੈਸੇ ਤਾਂ ਮੇਰੀ ਲੱਗ ਗਈ, ਵਿਧਵਾ ਲੱਗ ਗਈ, ਮੇਰੀ ਬੜੇ ਲੱਗ ਜਮਾ।
ਹੂੰ ਅੱਛਾ ਅੱਛਾ
ਇੱਕ ਜਿਹੜਾ ਭਗਵੰਤ ਮਾਨ ਪੱਚੀ ਸੌ ਪਾ, ਉਹ ਨਹੀਂ ਪਾਇਆ।
ਪੱਚੀ ਸੌ ਨਹੀਂ ਪਾਇਆ, ਉਹ ਪਾਉਂਦਾ ਵੀ ਨਹੀਂ ਬੇਬੇ।
ਨਾ ਨਾ ਵੇ ਨਹੀਂ ਪਾਉਂਦਾ, ਦਾਦੇ ਮੰਗਾਵੇ, ਆਪਾਂ ਕੀ ਕਰਾਉਣਾ?
ਚੱਲ ਕੋਈ ਨਾ।
ਮੇਰੇ ਪ- ਜ਼ਮੀਨ ਅੱਧਾ ਕਿੱਲਾ, ਮੇਰੇ ਨਾਲ ਪੈਨਸ਼ਨ ਪੰਦਰਾਂ ਕਿਲੋ, ਪੰਦਰਾਂ ਹਜ਼ਾਰ ਲਾ ਲਾ।
ਅੱਛਾ, ਤੂੰ ਨਾ ਤੂੰ ਨਾ ਬੇਬੇ ਵਿਆਜ ਜੋੜ ਕੇ ਰੱਖ, ਆਪਾਂ ਇਕੱਠੇ ਪੈਸੇ ਲਵਾਂਗੇ ਉਦੋਂ, ਕੋਈ ਨਾ ਜਦੋਂ ਲੋੜ ਪਈ।
ਹਾਂ ਹਾਂ, ਮੈਂ ਪੋਤੀ ਦਾ ਵਿਆਹ ਕਰ ਦੂੰ ਹਮਾਰੇ ਪਾਸ।
ਬਸ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ ਪਾ ਦੇ।
ਭੈਣੇ, ਕਿਵੇਂ ਲੱਗਿਆ ਤੁਹਾਨੂੰ ਤੀਆਂ ਦਾ ਤਿਉਹਾਰ?
ਬਹੁਤ ਵਧੀਆ ਲੱਗਿਆ ਵੀਰੇ।
ਵਧੀਆ ਲੱਗਿਆ?
ਹਾਂਜੀ।
ਸੇਖੇ ਪਿੰਡ ਦੇ ਵਿੱਚ ਮੈਂ ਕਹਿਣਾ ਵੀ ਪਹਿਲੀ ਵਾਰੀ ਤੀਆਂ ਮਨਾਈਆਂ ਗਈਆਂ ਹਨਾ।
ਹਾਂਜੀ, ਪਹਿਲੀ ਵਾਰ ਮਨਾਈਆਂ ਨੇ।
ਪਹਿਲਾ ਨੰਬਰ ਤਾਂ ਨਾ ਗਿਣਤੀ ਬਹੁਤ ਜ਼ਿਆਦਾ ਆਈ। ਜਿਹੜੀ ਮੇਨ ਗੱਲ ਆ ਵੀ ਅੱਜ ਕੱਲ ਨਾ ਪਤਾ ਕੀ ਆਪਣੇ ਲੋਕਾਂ ਦੀ ਮੈਂਟੈਲਿਟੀ ਆ ਵੀ ਯਾਰ ਪ੍ਰੋਗਰਾਮ ਕਰਾਇਆ ਪੰਚਾਇਤ ਨੇ, ਕਰਾਇਆ ਪਿੰਡ ਦੇ ਲੋਕਾਂ ਨੇ, ਜਾਂਦੇ ਨਹੀਂ।
ਹਾਂਜੀ
ਪਰ ਇੱਥੇ ਮੈਂ ਕਹਿਣਾ ਵੀ ਮੇਰੇ ਭੈਣਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ, ਜਿੰਨਾ ਕਿ ਇੱਥੋਂ ਦੇ ਪ੍ਰਬੰਧਕਾਂ ਦਾ ਸਹਿਯੋਗ ਆ, ਕਿਉਂਕਿ ਜੇ ਤੁਸੀਂ ਨਾ ਪਹੁੰਚਦੇ ਫਿਰ ਉਹਨਾਂ ਦੇ ਜਿਹੜੇ ਸਹਿਯੋਗ ਕੀਤੇ ਨੇ ਉਹ ਵੀ ਖਤਮ ਹੋ ਜਾਣੇ ਸੀਗੇ
ਹਾਂਜੀ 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 ਵੀਰੇ। ਹਾਂਜੀ, ਪ੍ਰਬੰਧ ਵਧੀਆ, ਬਹੁਤ ਵਧੀਆ ਪ੍ਰਬੰਧ ਕਰਿਆ ਵੀਰੇ।
ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਮੇਰੇ ਭੈਣਾਂ ਨੂੰ ਜਿਹੜਾ ਤੁਹਾਡੀ ਵੀਡੀਓ ਦੇਖ ਰਹੀਆਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ, ਵੀ ਤੀਆਂ ਮਨਾਉਣੀਆਂ ਚਾਹੀਦੀਆਂ ਨੇ ਪਿੰਡਾਂ ਵਿੱਚ?
ਅ, ਹਾਂਜੀ, ਇਸ ਲਈ ਵੀ ਭੈਣਾਂ ਇਕੱਠੀਆਂ ਹੋ ਜਾਂਦੀਆਂ ਨੇ, ਆਪਸ ਚ ਸਹੇਲੀਆਂ ਮਿਲ ਜਾਂਦੀਆਂ ਨੇ ਜੀ।
ਹੂੰ ਬਹੁਤ ਵਧੀਆ। ਤੇ ਬਾਕੀ ਕਮਲ ਖੁਸ਼ੀ ਬਹੁਤ ਆ ਗਈ ਯਾਰ ਸਾਰਿਆਂ ਨੂੰ ਹਨਾ। ਆ ਜਾ ਇੱਧਰ, ਪੀਂਘਾਂ ਝੁੱਟੀ ਜਾਂਦਾ ਹੈਗਾ, ਇੱਧਰ ਲੈ ਕੇ ਚੱਲਦੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਲੱਗਿਆ ਤੀਆਂ ਦਾ ਤਿਉਹਾਰ?
ਸਤਿ ਸ੍ਰੀ ਅਕਾਲ।
ਵਧੀਆ ਲੱਗਿਆ ਜੀ? ਖੁਸ਼ੀ ਹੈਗੀ ਪੂਰੀ ਪੂਰੀ ਖੁਸ਼ੀ।
ਹਾਂ, ਪੂਰੀ ਖੁਸ਼ੀ।
ਤੁਹਾਨੂੰ ਕਿਵੇਂ ਲੱਗਿਆ ਤੀਆਂ ਦਾ ਤਿਉਹਾਰ?
ਬਹੁਤ ਵਧੀਆ ਲੱਗਿਆ, ਸਾਰੀ ਜ਼ਿੰਦਗੀ ਪਹਿਲੀ ਵਾਰ ਦੇਖਿਆ ਵੀਰੇ ਪ੍ਰੋਗਰਾਮ, ਬਹੁਤ ਖੁਸ਼ੀ।
ਅੱਛਾ ਜੀ, ਤੁਹਾਡਾ ਕਿਹੜਾ ਆਹੀ ਇੱਥੋਂ ਨਹੀਂ ਹੋ ਤੁਸੀਂ ਕਿੱਥੋਂ?
ਸਹੁਰੇ ਆ ਵੀਰੇ ਸੇਖੇ।
ਅੱਛਾ, ਸਹੁਰੇ ਹੈਗੇ ਤੁਹਾਡੇ।
ਹਾਂ ਵੀਰੇ।
ਤੇ ਮੈਂ ਕਹਿਣਾ ਵੀ ਜਿਹੜੀਆਂ ਇੱਥੋਂ ਦੀਆਂ ਨੂੰਹਾਂ ਨੇ ਨਾ ਮੇਰੀਆਂ ਭੈਣਾਂ ਹਨਾ, ਉਹ ਬਾਹਲੀਆਂ ਜ਼ਿਆਦਾ ਖੁਸ਼ ਨੇ ਗਿਆ, ਕਿਉਂਕਿ ਦੱਸਦੇ ਨੇ ਵੀ ਮੇਰੇ ਵੀ ਪੇਕੇ ਪਿੰਡ ਦੇ ਵਿੱਚ ਲੱਗਦਾ ਸੀ ਤੀਆਂ ਦਾ ਤਿਉਹਾਰ, ਪਰ ਸਾਡੇ ਸਹੁਰੇ ਪਿੰਡ ਦੇ ਵਿੱਚ ਨਹੀਂ ਸੀ ਲੱਗਦਾ। ਤੇ ਸਰਪੰਚ ਸਾਹਿਬ ਬਹੁਤ ਵਧੀਆ ਉਪਰਾਲਾ ਰਿਹਾ ਜੀ ਤੁਹਾਡਾ ਹਨਾ, ਕਿਉਂਕਿ ਖੁਸ਼ੀ ਹੈਗੀ ਸਾਰਿਆਂ ਨੂੰ, ਜਿਹਨੇ ਛੋਟੀਆਂ ਛੋਟੀਆਂ ਬੱਚੀਆਂ ਤੋਂ ਲਾ ਕੇ ਬਜ਼ੁਰਗ ਔਰਤਾਂ ਤੱਕ ਸਾਰਿਆਂ ਨੂੰ ਖੁਸ਼ੀ ਹੈਗੀ ਯਾਰ। ਤੇ ਸਾਨੂੰ ਵੀ ਖੁਸ਼ੀ ਹੋਈ ਇਹਨਾਂ ਦੇ ਰਿਵਿਊ ਲੈ ਕੇ। ਆ ਜਾ ਕਮਲ, ਇੱਧਰ ਨੂੰ ਲੈ ਚੱਲਦੇ ਆਂ ਅੱਗੇ। ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਲੱਗਿਆ ਤੀਆਂ ਦਾ ਤਿਉਹਾਰ ਤੁਹਾਨੂੰ?
ਬੋਲ ਪਾ ਪੁੱਤ, ਬੋਲ ਪਾ। ਵੀਰੇ ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ ਲੱਗਿਆ।
ਠੀਕ ਹੈ ਜੀ।
ਜਿਹੜੀਆਂ ਕੁੜੀਆਂ ਮਤਲਬ ਕਿ ਜਿਹੜੇ ਬੱਚੇ ਇਹ ਚੀਜ਼ ਤੋਂ ਬਹੁਤ ਜ਼ਿਆਦਾ ਦੂਰ ਹੋ ਗਏ ਸੀ, ਜਿਨ੍ਹਾਂ ਨੂੰ ਨਹੀਂ ਪਤਾ ਸੀ ਕਿਉਂਕਿ ਭੁੱਲ ਚੁੱਕੇ ਸੀ ਬੱਚੇ ਇਸ ਚੀਜ਼ ਨੂੰ, ਪਰ ਹੁਣ ਜਦੋਂ ਇਹ ਦੁਬਾਰਾ ਪਿੰਡਾਂ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਹੋਣੇ ਸ਼ੁਰੂ ਹੋਏ ਨੇ, ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਹੋਇਆ, ਤਾਂ ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ ਇਸ ਚੀਜ਼ ਦੀ।
ਹੂੰ ਜੀ। ਤੁਹਾਡਾ ਕੀ ਰਿਸ਼ਤਾ ਕੀ ਹੈ ਪਿੰਡ ਦੇ ਨਾਲ?
ਮੇਰੇ ਸਹੁਰੇ ਨੇ ਜੀ ਇਸ ਪਿੰਡ ਦੇ ਵਿੱਚ।
ਅੱਛਾ, ਸਹੁਰੇ ਨੇ। ਤੇ ਮੈਂ ਪਹਿਲਾਂ ਕਹੀ ਜਾਂਦਾ ਵੀ ਨੂੰਹਾਂ ਬੜੀਆਂ ਖੁਸ਼ ਨੇ ਇੱਥੋਂ ਦੀਆਂ ਮੇਰੇ ਭੈਣਾਂ ਹਨਾ।
ਹਾਂਜੀ, ਬਹੁਤ ਜ਼ਿਆਦਾ ਜੀ, ਕਿਉਂਕਿ ਸਾਡੀਆਂ ਜਿਹੜੀਆਂ ਸਾਡੀਆਂ ਨਣਦਾਂ ਵੀ ਨੇ, ਉਹ ਵੀ ਮੈਂ ਕਹਿੰਦੀ ਹਾਂ, ਪਤਾ ਨਹੀਂ ਕਿੰਨੇ ਕੁ ਟਾਈਮ ਬਾਅਦ ਉਹਨਾਂ ਨੇ ਫੰਕਸ਼ਨ ਅਟੈਂਡ ਕੀਤਾ, ਬਹੁਤ ਟਾਈਮ ਦੇ ਬਾਅਦ।
ਜੀ, ਬਹੁਤ ਵਧੀਆ ਲੱਗਿਆ ਤੁਹਾਡਾ ਰਿਵਿਊ ਲੈ ਕੇ ਜੀ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਸਾਨੂੰ
ਤੇ ਬਾਕੀ ਇੱਧਰ ਪੁੱਛਦੇ ਆ, ਪੁੱਤ ਤੈਨੂੰ ਕਿਵੇਂ ਲੱਗਿਆ ਤਿਉਹਾਰ, ਵਧੀਆ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਾ ਜੀ, ਮੈਂ ਬਹੁਤ ਚਾਅ ਗਾ ਮੈਨੂੰ ਤਾਂ ਅੱਜ ਦਾ।
ਅੱਛਾ, ਚਾਅ ਹੈਗਾ ਪੂਰਾ, ਸਹੇਲੀਆਂ ਪਹੁੰਚੇ ਨੇ ਤੇਰੇ ਸਾਰਿਆਂ ਨਾਲ?
ਹਾਂਜੀ। ਹਾਂਜੀ ਹਾਂ, ਮੇਰੇ ਪੂਰੇ ਸਹੇਲੀਆਂ ਆਈਆਂ ਨੇ ਤੇ ਮੈਂ ਅੱਜ ਬਹੁਤ ਖੁਸ਼ ਹਾਂ ਉਹਨਾਂ ਨੂੰ ਮਿਲ ਕੇ।
ਚਲੋ ਵਧੀਆ, ਦੇਖ ਲਓ ਬਾਈ ਹਨਾ, ਨਿੱਕੀ ਜਿਹੀ ਬੱਚੀ ਹੈਗੀ ਯਾਰ ਇਹ, ਅਸੀਂ ਕਿਹੜਾ ਕੋਈ ਇੱਥੇ ਵੀ ਸਕ੍ਰਿਪਟ ਲਿਖੀ ਹੋਈ ਹੈਗੀ, ਉਹ ਗੱਲ ਵੀ ਆ ਵਿੱਚ ਭੱਜ ਵੀ ਗਈ ਸੀ ਇੱਕ ਕੁੜੀ ਵਿਚਾਰੀ, ਸਕ੍ਰਿਪਟ ਕੋਈ ਨਹੀਂ, ਇਹਦੀ ਜਿਹੜੇ ਦਿਲ ਦੀ ਭਾਵਨਾ ਗੀ ਉਹੀ ਹੈਗੀ ਤੁਹਾਡੇ ਸਾਹਮਣੇ। ਤੇ ਅੱਗੇ ਵੀ ਪੁੱਛਦੇ ਹਾਂ, ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਲੱਗਿਆ ਭੈਣੇ ਤੀਆਂ ਦਾ ਤਿਉਹਾਰ, ਵਧੀਆ ਲੱਗਿਆ?
ਹਾਂਜੀ, ਸਾਨੂੰ ਆਪਣੇ ਬਚਪਨ ਤੋਂ ਆਇਆ ਯਾਦ ਆ ਗਈ ਜੀ।
ਹੂੰ
ਅਸੀਂ ਸਾਡੇ ਪਿੰਡ ਵੀ ਬਹੁਤ ਜ਼ਿਆਦਾ ਤੀਆਂ ਲੱਗਦੀਆਂ ਜੀ। ਅੱਜ ਅਸੀਂ ਸਹੁਰੇ ਪਿੰਡ ਵਿੱਚ ਪਹਿਲੀ ਵਾਰ ਸਾਡੇ ਅਸੀਂ ਤੀਆਂ ਮਨਾਈਆਂ ਗਈਆਂ।
ਮੈਂ ਕਹਿਣਾ ਵੀ ਜਦੋਂ ਤੁਹਾਡਾ ਸਮਾਂ ਸੀਗਾ ਉਹ ਗੋਲਡਨ ਪੀਰੀਅਡ ਸੀਗਾ ਹਨਾ, ਬਹੁਤ ਜ਼ਿਆਦਾ ਸੁਨਹਿਰੀ ਉਹ ਸਮਾਂ ਸੀਗਾ, ਤੇ ਅੱਜ ਫਿਰ ਉਹ ਮਹਿਸੂਸ ਕਰ ਰਹੇ ਹੋ ਜਮਾ ਵੀ ਨਿੱਕੀ ਜਿਹੀ ਬੱਚੀ।
ਹਾਂਜੀ। ਹਾਂਜੀ ਵੀਰੇ, ਹਾਂਜੀ, ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਪਹਿਲੀ ਵਾਰ ਆਪਦੇ ਸਹੁਰੇ ਪਿੰਡ ਵਿੱਚ ਤੀਆਂ ਦੇਖ ਕੇ ਬਹੁਤ ਹੀ ਜ਼ਿਆਦਾ ਦਿਲ ਨੂੰ ਖੁਸ਼ੀ ਹੋ ਰਹੀ ਹੈ।
ਹੂੰ ਜੀ। ਤੇ ਬੇਬੇ ਤੁਹਾਨੂੰ ਕਿਵੇਂ ਲੱਗਿਆ ਤੀਆਂ ਦਾ ਤਿਉਹਾਰ?
ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀਰੇ। ਪਹਿਲਾਂ ਤਾਂ ਤੀਆਂ ਪੰਦਰਾਂ ਦਿਨ ਲੱਗਦੀਆਂ ਹੁੰਦੀਆਂ ਸੀ ਹਨਾ, ਪੂਰਨਮਾਸੀ ਨੂੰ ਸਮਾਪਤ ਹੁੰਦੀਆਂ ਸੀ ਜਾ ਕੇ ਹਨਾ।
ਵਧੀਆ ਲੱਗਿਆ? ਹੂੰ ਜੀ ਜੀ ਜੀ
ਹੁਣ ਚਲੋ ਇੱਕ ਦਿਨ ਦੋ ਦਿਨ ਆਈ ਵਧੀ ਜਾਂਦੀਆਂ ਨੇਗੀਆਂ, ਹਰ ਇੱਕ ਪਿੰਡਾਂ 'ਚ ਹੋਈ ਜਾਂਦਾ ਇਹ ਕੰਮ ਹਨਾ, ਸਾਰੇ ਸਰਪੰਚ ਲਵਾਉਂਦੇ ਨੇ ਸਾਰੇ ਪਿੰਡਾਂ 'ਚ।
ਜੀ। ਤੇ ਮੈਂ ਕਹਿਣਾ ਨਾ, ਪਹਿਲਾਂ ਪਤਾ ਕੀ ਸੀਗਾ ਜੀ ਮਾਤਾ ਜੀ, ਜਿਵੇਂ ਤੁਸੀਂ ਗੱਲ ਕੀਤੀ ਵੀ ਪੰਦਰਾਂ ਪੰਦਰਾਂ ਦਿਨ ਪਹਿਲਾਂ ਆਵਾਜਾਈ ਦੇ ਸਾਧਨ ਘੱਟ ਸੀ, ਸਾਧਨ ਘੱਟ ਸੀਗੇ ਕੁਝ ਲੋਕਾਂ ਕੋਲੇ ਉਦੋਂ, ਜਿਹੜੇ ਇਹ ਸਾਧਨ ਵੱਡੇ ਅਮੀਰ ਲੋਕਾਂ ਕੋਲੇ ਹੁੰਦੇ ਸੀ, ਉਹਦੇ ਕਰਕੇ ਜਦੋਂ ਧੀਆਂ ਭੈਣਾਂ ਕਹਿੰਦੇ ਆਉਂਦੀਆਂ ਸੀਗੀਆਂ ਵੀ ਉਹ ਪੰਦਰਾਂ ਪੰਦਰਾਂ ਦਿਨ ਰਹਿੰਦੀਆਂ ਸੀ ਇਕੱਠੀਆਂ।
ਹੂੰ ਹਾਂ, ਨਹੀਂ ਵੀਰੇ, ਪਹਿਲਾਂ ਮਹੀਨਾ ਮਹੀਨਾ ਰਹਿੰਦੀਆਂ ਸੀ, ਸਾਉਣ ਚੜ੍ਹਨ ਤੋਂ ਪਹਿਲਾਂ ਹੀ ਕੁੜੀਆਂ ਸੌ ਪੇਕੀਆਂ ਆ ਜਾਂਦੀਆਂ ਸੀ, ਸੱਸਾਂ ਮੱਥੇ ਨਹੀਂ ਸੀ ਲਾਉਂਦੀਆਂ ਪਹਿਲਾਂ ਨੂੰਹਾਂ ਨੂੰ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂ, ਉਹ ਸਾਉਣ ਚੜ੍ਹਨ ਤੋਂ ਪਹਿਲਾਂ ਹੀ ਤੋਰ ਦਿੰਦੀਆਂ ਸੀਗੀਆਂ ਨੂੰਹਾਂ ਨੂੰ। ਹਾਂ।
ਹੂੰ ਤੇ ਆ ਜਾਓ ਇੱਧਰ ਮਾਤਾ ਜੀ ਨੂੰ ਪੁੱਛਦਾ, ਮਾਤਾ ਜੀ ਕਿਵੇਂ ਲੱਗਿਆ ਤਿਉਹਾਰ ਤੁਹਾਨੂੰ?
ਬਹੁਤ ਵਧੀਆ ਲੱਗਿਆ ਬੇਟੇ, ਬਾਹਲੇ ਚਿਰਾਂ ਬਾਅਦ ਦੇਖਿਆ ਗਾ।
ਅੱਛਾ, ਬਾਹਲੇ ਚਿਰਾਂ ਬਾਅਦ ਦੇਖਿਆ ਤੇ ਬਹੁਤ ਖੁਸ਼ੀ ਆ ਬੇਬੇ ਵਰਗੇ ਵਾਲੀ ਯਾਰ।
ਹਾਂਜੀ, ਬਹੁਤ ਵੱਡੀ ਖੁਸ਼ੀ ਹੈ। ਅਸੀਂ ਛੋਟੇ ਹੁੰਦੇ ਬਥੇਰੇ ਤੀਆਂ ਚ ਖੇਡਿਆਂਗੇ।
ਅੱਛਾ, ਠੀਕ ਹੈ ਜੀ।
ਹਾਂ, ਉਹ ਗੱਲਾਂ ਸਾਰੀਆਂ ਯਾਦ ਆਉਂਦੀਆਂ ਨੇ।
ਹਾਂ, ਉਹ ਫਿਰ ਮਹਿਸੂਸ ਕਰ ਰਹੇ ਵੀ ਛੋਟੀ ਬੱਚੀ ਵੀ ਆਪਦਾ ਬਚਪਨ ਹਨਾ, ਨਿੱਕੇ ਨਿੱਕੇ ਇੱਥੇ ਬੱਚੀਆਂ ਘੁੰਮ ਰਹੀਆਂ ਨੇ।
ਹਾਂਜੀ ਹਾਂ, ਛੋਟੇ, ਹਾਂਜੀ ਹਾਂਜੀ ਹਾਂ। ਤਾਂ ਹੀ ਤਾਂ ਜੀ ਮੈਂ ਤਾਂ ਵਹੁਟੀਆਂ ਨਾਲ ਵੀ ਪਹਿਲਾਂ ਤਿਆਰ ਹੋਈਆਂ। ਕਹਿੰਦੀ ਮੰਮੀ ਤੈਨੂੰ ਬੜਾ ਹੌਸਲਾ, ਮੈਂ ਸਾਡੇ ਬਾਹਲੀਆਂ ਤੀਆਂ ਦੇਖੀਆਂ ਹੋਈਆਂ।
ਹਾਂ, ਤੇ ਇਹ ਪੁਰਾਣਾ ਨਾ ਸਮਾਂ ਜਦੋਂ ਯਾਦ ਕਰਦੇ ਆ ਕਹਿੰਦੇ ਫਿਰ ਦਿਲ ਨੂੰ ਸਕੂਨ ਵੀ ਮਿਲਦਾ ਹਨਾ ਬੇਬੇ ਜੀ।
ਹਾਂ, ਹੋਰ ਹੁਣ ਪੁੱਤ ਅੱਗੇ ਤਾਂ ਵੱਡੇ ਵੱਡੇ ਬਰੋਟੇ ਹੁੰਦੇ ਭਾਰੀ, ਪੀਂਘਾਂ ਝੂਟਦੀਆਂ, ਦੂਜੇ ਚੰਡੋਲ ਪਾਉਂਦੇ, ਜਿਹੜੇ ਵਿਆਹਾਂ ਨੂੰ ਰਾਸਾਂ ਆਉਂਦੀਆਂ।
ਹੂੰ ਜੀ।
ਹੋਰ ਹੁਣ
ਤੇ ਉਹ ਜਿਵੇਂ ਜਿਵੇਂ ਬੇਬੇ ਸਮਾਂ ਲੰਘੀ ਜਾਂਦਾ ਨਾ, ਹੁਣ ਅੱਗੇ ਬੋਲੀਆਂ ਪਾਉਂਦੇ, ਹੁਣ ਡੀਜੇ ਲੱਗਣ ਲੱਗ ਗਏ ਹਨਾ।
ਹਾਂ, ਉਵੇਂ ਉਵੇਂ ਹਾਂ। ਗੱਲ ਸੱਚੀ ਆ ਰਾਜਾ।
ਚਲੋ ਆਏ ਆ ਵੀ ਜਿਹੜੇ ਨਵੀਆਂ ਬੱਚੀਆਂ ਨੇ ਹਨਾ, ਸਾਡੀ ਵਰਗੀ ਪਨੀਰੀ ਆ, ਉਹਨਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ।
ਹਾਂਜੀ ਹਾਂ, ਮਾੜਾ ਮੋਟਾ, ਹਾਂਜੀ ਹਾਂ, ਸਿੱਖਣ ਨੂੰ ਮਿਲੂ ਨਾਲੇ ਰਾਜਾ, ਸੋਹਣਾ ਲਾਰਾ ਮਾਹੌਲ, ਬਹੁਤ ਵਧੀਆ ਗੱਲ।
ਜੀ ਜੀ ਜੀ। ਤੇ ਆ ਜਾ ਕਮਲ ਇੱਧਰ ਨੂੰ ਹੀ ਲਿਆ, ਤੇ ਉਹ ਭੈਣ ਹੋਰੀ ਆਉਂਦੇ ਹੈਗੇ, ਉਹਨਾਂ ਨੂੰ ਪੁੱਛਦੇ ਹੈਗੇ ਵੀ ਕਿਵੇਂ ਲੱਗਿਆ। ਸੁਖਦੀਪ ਭੈਣੇ ਸਤਿ ਸ਼੍ਰੀ ਅਕਾਲ। ਹੋਰ ਭੈਣੇ ਠੀਕ ਠਾਕ ਹੋ? ਕਿਵੇਂ ਲੱਗਿਆ ਜੋ ਤਿਉਹਾਰ?
ਮੈਂ ਤਾਂ ਬਹੁਤ ਜ਼ਿਆਦਾ ਵਧੀਆ, ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਬਾਹਲੀ ਖੁਸ਼ੀ ਹੈ।
ਪੂਰੀ ਖੁਸ਼ੀ ਆ? ਪਹਿਲਾਂ ਵੀ ਇਕੱਠ ਦੇ ਵਿੱਚ ਭੈਣ ਦਾ ਰਿਵਿਊ ਲੈਤੇ, ਚਲੋ ਹੁਣ ਇਕੱਲੇ ਮਿਲ ਗਏ। ਭੈਣੇ ਹੁਣ ਦੱਸੋ ਵੀ ਤੁਹਾਡੇ ਦਿਲ ਦੀ ਇੱਥੇ ਇੱਛਾ ਕਿਵੇਂ, ਮਤਲਬ ਦਿਲ ਮਹਿਸੂਸ ਕਿਵੇਂ ਕਰ ਰਹੇ ਇੱਥੇ ਪਹੁੰਚ ਕੇ ਅੱਜ?
ਹਾਂਜੀ, ਇੱਕ ਤਾਂ ਜਿਵੇਂ ਗੁਰ- ਗੁਰਜਿੰਦਰ ਆਪਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਠੀਕ ਆ, ਤੇ ਉਸ ਚੀਜ਼ ਨੂੰ ਜਿਹੜੀਆਂ ਆਪਾਂ ਚਲੋ ਵੀਡੀਓ ਪਾਉਣੇ ਆ, ਹੁਣ ਵਿੱਚ ਤਾਂ ਉਹ ਵੀ ਚੀਜ਼ ਜਿਹੜੇ ਵਿਦਵਾਨ ਹੁੰਦੇ ਨੇ ਉਹ ਵੀ ਕਹਿ ਦਿੰਦੇ ਨੇ ਵੀ ਤੁਸੀਂ ਇਹ ਗੱਲਾਂ ਕਿਉਂ ਬੋਲ ਰਹੇ ਹੋ।
ਹੂੰ ਜੀ ਜੀ ਜੀ
ਉਸ ਚੀਜ਼ ਨੂੰ ਦੇਖ ਕੇ ਵਿੱਚ ਭੈਣਾਂ ਦੇ ਇਹ ਗੱਲਾਂ ਸੀਗੀਆਂ, ਕਹਿੰਦੇ ਭੈਣੇ ਅਸੀਂ ਆਏ ਇਸ ਕਰਕੇ ਵੀ ਤੁਸੀਂ ਇੱਥੇ ਆਓਗੇ, ਵੀ ਸਾ- ਅਸੀਂ ਤੁਹਾਡੀਆਂ ਵੀਡੀਓ ਬਹੁਤ ਦੇਖਦੇ ਆ ਤੇ ਸਾਨੂੰ ਬਹੁਤ ਵਧੀਆ ਲੱਗਦਾ, ਸਿੱਖਿਆ ਵਾਲੀਆਂ ਵੀਡੀਓ ਹੁੰਦੀਆਂ ਨੇ ਹਨਾ, ਬਹੁਤ ਜ਼ਿਆਦਾ ਪਿਆਰ ਮਿਲਿਆ।
ਜੀ ਜੀ ਜੀ।
ਤੁਸੀਂ ਆਂਟੀ ਨੂੰ ਪੁੱਛੋ ਵੀ ਸਾਰੇ।
ਬਾਕੀ ਇਹਨਾਂ ਨੂੰ ਪੁੱਛਦੇ ਆ, ਮੈਂ ਕਿਵੇਂ ਲੱਗਿਆ ਤੁਹਾਨੂੰ ਭੈਣੇ ਤਿਉਹਾਰ, ਕਿਵੇਂ ਲੱਗਿਆ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਵਧੀਆ।
ਚੌਵੀ ਸਾਲਾਂ 'ਚ ਮੈਂ ਪਹਿਲੀ ਵਾਰ ਤੀਆਂ ਦੇਖੀਆਂ ਨੇ।
ਅੱਛਾ ਜੀ, ਚੌਵੀ ਸਾਲਾਂ ਦੇ ਵਿੱਚ ਪਹਿਲੀ ਵਾਰ, ਕਦੇ ਵੀ ਨਹੀਂ ਗਏ ਕਿਤੇ, ਇੱਕ ਵਾਰ ਵੀ ਨਹੀਂ। ਤੇ ਦੇਖੋ ਯਾਰ ਹਨਾ।
ਨਾ ਪੇਕੇ ਪਿੰਡ ਗਏ ਆ, ਨਾ ਸਹੁਰੇ ਪਿੰਡ ਗਏ ਆ, ਪਹਿਲੀ ਵਾਰ ਤੀਆਂ ਦੇਖੀਆਂ।
ਅੱਛਾ, ਤੁਹਾਡਾ ਇਹ ਪਿੰਡ ਦੇ ਨਾਲ ਕੀ ਰਿਸ਼ਤਾ ਤੁਹਾਡਾ?
ਇਹ ਮੇਰੇ ਸਹੁਰੇ ਆ।
ਮੇਰੇ ਚਾਚੀ ਨੇ, ਚਾਚੀ ਸੱਸ ਨੇ ਮੇਰੇ, ਹਾਂ।
ਅੱਛਾ, ਸਹੁਰੇ ਪਿੰਡ ਨੇ। ਅੱਛਾ, ਠੀਕ ਹੈ ਜੀ।